ਸਤਿ ਸ੍ਰੀ ਅਕਾਲ ਜੀ।
ਤਿੰਨ ਚਾਰ ਸਾਲ ਹੋ ਗਏ ਬਾਜਰੇ ਨੂੰ,
ਆਹ ਤੇ ਜੜਾ ਕਿੱਥੇ ਨਹੀਂ ਆ ਗਿਆ, ਹੁਣ ਗਾਹਾਂ ਨੂੰ ਬਾਹ ਕੇ ਨਵਾਰਾ ਲਾਉਂਗੇ। ਤਿੰਨ ਚਾਰ ਸਾਲ ਦੀ ਆਹ ਹੋਇਆ ਹੋਇਆ।
ਤਾਂ ਹੀ ਗਰੋਥ ਚੰਗੀ ਹੈ।
ਹੋਰ ਸੋਹਣਾ ਹੋ ਜਾਂਦਾ ਸਾਲਾ। ਤੇ ਚਾਰ ਵਜੇ ਦਾ ਬੂਟੇ ਬਟਾ ਲਏ ਮੈਂ ਉੱਤੇ ਵਿੱਚੇ ਬੂਟੇ ਸੱਠ ਹਜ਼ਾਰ ਦੇ ਬੂਟੇ ਹੋਏ ਇੱਥੇ ਜੱਦੇ ਹੀ ਆ ਖੜਾ। ਮੈਂ ਕਿਹਾ ਚਾਰ ਸਾਲ ਕੀ, ਚਾਰ ਸਾਲ ਅੱਠ ਸਾਲ ਹੋ ਗਏ, ਦੋ ਵਾਰੀ ਬੂਟੇ ਪਟਾਤੇ ਇਦਾਂ ਹੀ ਬੂੰਗੀ ਹੋਈ ਵੀ ਹੈ।
ਬਾਹਰ ਚ ਤਾਂ ਹੀ ਐਡਾ ਹੋਇਆ ਹੋਇਆ ਬੰਦੇ ਐਡਾ ਦਾ
ਹੋਰ ਆ ਤਾਂ ਹੀ ਕਿਹੜਾ ਇੱਥੇ ਆ ਗਈਆਂ।
ਆਇਆ ਵੀ ਵਾਢੀ ਥੋੜੀ ਥੋੜੀ ਹੁੰਦਾ ਇਹ।
ਹਾਂ ਹਾਂ, ਜਦੇ ਭਰੀ ਹੋ ਜਾਂਦੀ ਸੋਹਣੇ, ਜਦੇ ਭਰੀ ਹੋ ਜਾਂਦੀ ਇਹਦੀ। ਬਰਕਤ ਬਹੁਤ ਹੈ ਇਹਦੀ, ਹੈ ਕਿ ਨਹੀਂ?
ਹੂੰ।
ਪੂਰੀ ਬਰਕਤ ਹੈ। ਆਹ, ਇੱਕ ਆਹ ਭੰਗ ਜੀ ਪਤਾ ਨਹੀਂ ਕਿੱਥੇ ਤੇ ਆ ਜਾਂਦੀ ਹੈ। ਬਰਕਤ ਬਹੁਤ ਆ ਕੱਗੇ ਦੀ। ਡੰਗਰ ਬਥੇਰਾ ਖਾਂਦੇ ਆ, ਪਾਵੇ ਨਰਮ ਇਹਨੂੰ ਬਸ। ਜੇ ਕੈੜਾ ਪਾ ਦੇ ਫੇਰ ਸਾਲਾ ਬੰਨ ਪੈਂਦਾ ਡੰਗਰ ਨੂੰ, ਪੋਲਾ ਹੀ ਪਾਉਣਾ ਪੈਂਦਾ ਇਹ।
ਆ ਬਾਈ ਨਵਾਂ ਸਿਸਟਮ ਸ਼ੁਰੂਆਤ ਹੋ ਗਈ, ਹਰਾ ਸਿਸਟਮ।
ਹੋਰ ਸਾਰੇ ਹੀ ਹਰਾ ਲੈਂਦਾ ਪਹਿਲਾਂ ਲਾਲ ਤਾ,
ਹਰੀ ਲਾਈਟ ਮਾਰਦਾ ਹੁਣ,
ਹੁਣ ਹਰੀ ਲਾਈਟ ਮਾਰਦਾ ਸਾਲੇ ਲਾਲ ਵਾਲੇ। ਜਿਹੜਾ ਇੱਥੇ ਇੱਕ ਹੋਰ ਚੱਲਦਾ ਹੋਇਆ ਵੀ ਇੱਕਣ ਲਾਗ ਪਾਸ ਰੇਂਜ ਇਕੱਠੀ ਹੋ ਜਾਂਦੀ ਸੀ ਇਹਨਾਂ ਦੀ।
ਮੈਚ ਹੋ ਜਾਂਦੀ ਹੈ।
ਹਾਂ, ਫਿਰ ਹਲੇ ਕੰਪਿਊਟਰ ਕਰਨ ਤੇ ਹਟ ਅਪ ਡਾਊਨ ਕਰੀ ਜਾਂਦਾ ਤਾ ਫਿਰ। ਜਾਂ ਹੁਣ ਬਦਲ ਕੇ ਲਿਆਂਦਾ ਜਾ।
ਆਹੋ ਦੂਏ ਨਾਲ ਮਿਲ ਜਾਂਦਾ, ਹੁਣ ਹਰੀ ਬਲਦੀ ਉਹ।
ਹਾਂ, ਹੁਣ ਹਰੀ ਚੱਲਦੀ ਆ। ਆਹੀ ਸਾਢੇ ਡੇਢ ਲੱਖ ਦਾ ਹੋਣਾ ਹੈ।
ਡੇਢ ਲੱਖ
ਹਾਂ ਵੀ ਹੈਗਾ ਡੇਢ ਲੱਖ ਦਾ ਇਹ ਆਹ ਸਿਸਟਮ। ਆਹੋ ਫਿਰ
ਬਾਕੀ ਫਿਰ ਲੋਹਾ ਹੀ ਹੈ ਇਹ।
ਪਤਾ ਨਹੀਂ ਲੋਹਾ ਇਹ, ਪਤਾ ਨਹੀਂ ਕਿਆ ਸਾਲੇ ਚ
ਅਬ ਡੇਢ ਦਾ ਇੱਕ, ਇੱਕ ਲੱਖ ਰੁਪਏ ਰਹਿ ਗਿਆ ਪਿੱਛੇ, ਸਵਾ ਕੁ ਰਹਿ ਗਿਆ ਫਿਰ ਤਾਂ,
ਹੈ। ਆਹੋ ਮੈਂ ਏਦਾਂ ਕਿ ਰਹਿ ਗਿਆ ਇੱਧਰ ਤੋਂ ਕਲਾਮਾਤ ਤਾਂ ਹੋਵੇਗੀ ਜਿਹੜੀ ਹੈਗੀ ਹੈ।
ਸਵਾ ਕੁ ਲੋਹਾ ਹੀ ਰਹਿ ਗਿਆ ਫਿਰ ਤਾਂ।
ਉਹ ਬੰਦਾ ਨੇ ਕਿੱਡਾ ਫਿਰਦੀ ਹੈ ਲੋਸ। ਮੈਂ ਇੱਕ ਦਿਲ ਚੱਲਦਾ ਬੰਦੇ ਦਾ ਖੜ ਕੇ ਸਤਿ ਸ੍ਰੀ ਅਕਾਲ ਹੈ ਕਿ ਨਹੀਂ। ਜਦੋਂ ਇਹ ਕੰਮ ਠੱਪ ਇਹ ਦਿਲੇ ਸਮਝ ਲਈਦਾ, ਦਿਲੇ ਸਮਝ ਲਈਦਾ। ਹੁੱਕ ਖੋਲ ਕੇ ਰੱਖਤੀ, ਮੈਂ ਕਿਹਾ ਰੰਗ ਕਰਕੇ ਕਰੂੰਗੇ ਫਿੱਟ ਹੁਣ।
ਇਹ ਨਵਾਂ ਹੀ ਲੱਤਾ ਦਾ ਹੈ, ਇਹ ਨਵਾਂ ਹੀ ਲੱਤਾ ਦਾ ਟਰੈਕਟਰ ਜੀ।
ਨਵਾਂ
ਹਾਂ
ਟਰੈਕਟਰ ਤਾਂ ਹੁਣੀ ਲੱਤਾ ਹੀ ਤਿੰਨ ਕੁ ਮਹੀਨੇ ਹੋਏ, ਨਵੇਂ ਲਿਆ।
ਤਿੰਨ ਮਹੀਨੇ ਹੋਏ ਆ ਜਾਂ ਆਇਆ।
ਹਾਂ, ਨਵਾਂ ਹੀ ਲੈਂਦਾ ਫਿਰ ਦੂਆ ਦੇ ਦਿੱਤਾ ਦਾ ਵਿੱਚ ਹੈ।
ਹਾਂ, ਦੂਆ ਵਿੱਚ ਦੇ ਦਿੱਤਾ ਛੇ ਲੱਖ ਦਾ
ਇਹ ਕਿੰਨੇ ਦਾ?
ਤੇ ਬਾਰਾਂ ਲੱਖ ਦਾ ਛੇ ਹੋਰ ਪੈ ਗਿਆ।
ਇਹ ਤਾਂ ਬਹੁਤ ਹੈਗੀ।
ਕੀਮਤ ਹੀ ਬਹੁਤ ਹੈ। ਐ
ਆਪਣੇ ਆ ਕੰਪਨੀ ਨੇ ਪੈਸੇ ਲੁੱਟੀ ਜਾਣੇ।
ਇਹਨੂੰ ਇਹਨੂੰ ਚਾਹੀਦਾ ਲਾਉਕਾ ਹੈ।
ਆਹੋ।
ਬਾਰਾਂ ਲੱਖ ਰੁਪਏ ਟਰੈਕਟਰ ਦਾ ਹੈਗਾ। ਹੁਣ ਡਿਸਟ੍ਰੀਬਿਊਟਰ ਨੂੰ ਰੱਸੀ ਬੰਨਣੀ ਪੈਂਦੀ ਹੈ, ਉੱਥੇ ਨਹੀਂ ਲੌਕ ਚਾਹੀਦਾ। ਜੇ ਆਪਣੇ ਪਲਟਾਵੇਂ ਮਾਰਨੇ ਤਾਂ ਵੀ ਡਿਸਟ੍ਰੀਬਿਊਟਰ ਨੇ ਕੰਮ ਕਰਨਾ, ਕਰਾਂ ਨੂੰ ਵੀ ਉਹਨਾਂ ਹੀ ਕਰਨਾ ਹੈ। ਉੱਥੇ ਚਾਹੀਦਾ ਲੌਕ। ਚੱਲ ਚੱਲ
ਯਾਰ ਨਹੀਂ
ਠੀਕ ਹੈ, ਚੱਲ ਦੇਖ ਲਈ ਫਿਰ ਹੁਣ ਲੈ ਆਉਣੀ ਆ।
ਜਿਹੜਾ ਡੌਲ ਲੱਗਦਾ ਕਿੱਥੇ
ਕਾਹਦਾ ਇਸ ਲਈ ਇੰਨੀ ਇੰਨੀ ਕਾ ਪੱਟ ਵੀ ਲੋੜ ਆ ਤੇ ਫੇਰ ਬੀਜਣਾ ਨਾ।
ਉਹ ਆਹੋ ਬੱਟ ਮਤਲਬ ਆਏ ਆ ਨਾ, ਫਿਰ ਲੇਵਲ ਕਰੇ ਤੇ ਬਾਅਦ ਚ ਆਪਾਂ ਮਾਰਦੇ ਆ ਦਰੀਆਂ ਨੀਵਾਂ ਉੱਚਾ ਹੋ ਜਾਊਗਾ ਫਿਰ।
ਆਹੋ
ਉਹ ਤਾਂ ਵਿਹਲੇ ਬਿਠਾ ਇੱਧਰ ਤੇ ਲਾ ਦਾਂਗੇ ਜੀ, ਲੋੜ ਪੈ ਗਈ।
ਲੈ ਭਾਈ ਚੱਲ ਪਿਆ, ਹਾਲੇ ਦਊਗਾ ਗੇੜਾ ਆਲ ਦਾਲੇ, ਉਹਦੇ ਬਾਅਦ ਦੇਖ ਕਰੂਗਾ ਸੈੱਟ।
ਉਹ ਜਾ ਕੇ ਟਰੈਕਟਰ ਚੋੜਾ ਰਾਉਂ ਮੈਂ ਲੈ ਕੇ ਰਹਾ ਉਹ ਬਾਪਾ ਠੀਕ ਆ ਤੇਰਾ?
ਹਾਂ
ਮੈਂ ਜੋਗਾ ਸਿੰਘ ਦੀ ਗੱਲ ਕਰਦਾ, ਠੀਕ ਆ।
ਠੀਕ ਆ ਠੀਕ ਆ, ਆਠੇ ਮਾਰਦਾ ਉਹ। ਖਰਾਕਾਂ ਪੁਰਾਣੀਆਂ ਖਾਧੀ ਹੋਇਆ ਨਾ ਮੈਂ, ਹੁਣ ਦੀਆਂ ਖਰਾਕਾਂ ਕਿਆ ਏ, ਜਦ ਦੀਆਂ ਖਰਾਕਾਂ ਸਾਲੀਆਂ।
ਪੁਰਾਣੀਆਂ ਜੀ ਪੁਰਾਣੀਆਂ,
ਹੁਣ ਵੀ ਤੂੰ ਤੇ ਜਿੰਨੀ ਖਰਾਕ ਆ ਕੇ ਦਿਖਾ ਦੀ।
ਉਹ ਉਹੀ ਗੱਲ ਕਰਦਾ ਮੈਂ ਹੁਣ ਵੀ ਫੁੱਲ ਕਚਾਈ ਕਰਦਾ, ਬਾਟਾ ਕੌਲਾ ਸਬਜ਼ੀ ਦਾ ਭਰ ਕੇ ਖਾਂਦਾ ਉਹ।
ਮੈਨੂੰ ਪਤਾ ਹੈ। ਸਾਡੇ ਕੋਲ ਰਿਹਾ ਨਹੀਂ ਮੰਡ ਚ, ਗੁਰਦੁਆਰਾ ਮੰਡ ਚ ਸਾਡੇ ਕੋਲ ਰਹਿ ਨਹੀਂ ਹੈ।
ਆਸੀ ਰਿਹਾ ਵੰਡ ਜੇ ਆਲੇ ਕੋਲੇ ਦੇ ਹੈਗਾ ਸਾਲਾ।
ਉਹ
ਖਰਾਕ ਬਾਈ ਪੁਰਾਣੀ ਖਰਾਕ ਖਰਾਕ ਹੈ, ਹੁਣ ਦੀ ਕਾਹਦੀ ਖਰਾਕ ਹੈ ਯਾਰ? ਹੁਣ ਤਾਂ ਡਾਲਡਾ ਹੈ ਤੇਰਾ, ਹਾਏ ਲਬਰਫੈਂਡ ਹੈ,
ਉਹ ਜਿਹੜਾ ਦੇਸੀ ਆ ਉਹ ਵੀ
ਉਹ ਵੀ ਬੜਾ ਬੇਕਾਰ।
ਡਾਲਡੇ ਨਾਲ ਦਾ ਹੀ ਆ,
ਹਾਂ ਅਸਲੀ ਤਾਂ ਘਰ ਦਾ ਕੀ ਹੈ ਵਾ, ਹੁਣ ਉਹ ਵੀ ਗਿਆ, ਹੁਣ ਬਡੇਵਾ ਕੋਈ ਪਾਉਂਦਾ ਨਹੀਂ, ਯੂਰੀਆ ਹੀ ਆਉਣਾ, ਯੂਰੀਆ ਹੀ ਆਉਣਾ ਉਹਦੇ ਵਿੱਚ ਵੀ।
ਉਹ ਵੀ ਨਹੀਂ ਹੈਗਾ। ਯੂਰੀਆ ਹੁੰਦਾ ਉਹਦੇ ਚ, ਦੇਖ ਲੈ ਚੈੱਕ ਕਰਾ ਕੇ।
ਬੜੇਵੇ ਕਿਹਦੇ ਕੋਲ ਹੈ ਹੁਣ? ਹੈ ਕਿਸੇ ਕੋਲ? ਅੱਗੇ ਪਗਾ ਚ ਹੁੰਦੇ ਤੇ ਘਰ ਦੇ ਬੜੇਵੇ ਹੁੰਦੇ ਤੇ, ਹੁਣ ਉਹ ਵੀ ਪੁੱਛ ਲੈ ਰੇਟ ਕੱਲੇ ਬੜੇਵੇ ਦਾ, ਮੈਂ ਕਹਿੰਦਾ ਪੱਚੀ ਛੱਬੀ ਸੌ ਰੁਪਇਆ ਹੋਣਾ, ਵਾਧੇ ਹੋਣਾ।
ਪੁੱਛ ਕੇ ਵੀ ਲੈ ਬੜੇਵਿਆਂ ਦਾ ਰੇਟ ਕਿੰਨਾ ਏ। ਹੂੰ ਲੈ ਚੌਵੀ ਸੌ ਦੀ ਤੂੰ ਖਾਲ ਦੀ ਬੋਰੀ ਲਿਆਉਂਦਾ ਪੰਜਾਹ ਕਿਲੋ ਦੀ, ਪੰਜਾਹ ਰੁਪਏ ਤਾਂ ਉਹਨੂੰ ਹੋ ਗਿਆ, ਪੰਜਾਹ ਰੁਪਏ ਤਾਂ ਉਹੀ ਹੋ ਗਿਆ, ਪੰਜਾਹ ਦੇ ਉੱਪਰ ਟੱਪਿਆ ਪਿਆ।
ਹਾਂ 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 ਲੈ ਚੌਵੀ ਸੌ ਦੀ ਮੈਂ ਖਾਲ ਦੀ ਬੋਰੀ ਲੈ ਕੇ ਆਇਆ। ਹਾਂ ਬੜੇਵਾ
ਆਓ ਫਿਰ
ਉਹ ਵੀ ਪੱਚੀ ਸੌ ਦੀ ਥੈਲਾ ਕਹਿੰਦਾ ਤੈਨੂੰ ਮੈਂ ਪੰਜਾਹ ਕਿੱਲੋ ਦਾ,
ਤੈਂ ਪੱਚੀ ਰੁਪਏ ਕਿਹਾ, ਪੱਚੀ ਸੌ ਦਾ ਥੈਲਾ ਪੰਜਾਹ ਰੁਪਏ ਕਿਲੋ ਹੋ ਗਏ।
ਉਹ ਮੈਂ ਤੈਨੂੰ ਥੈਲੇ ਦਾ ਰੇਟ ਦੱਸਿਆ ਵੀ ਆਪਾਂ ਹੁਣ ਪੰਜਾਹ ਕਿੱਲੋ ਥੈਲਾ ਹੁੰਦਾ।
ਉਹ ਵੀ ਉਹ ਵੀ ਤੇਰੇ ਪੀਸੇ ਵੀ ਦੇਖ ਲਾ, ਤੇਲ ਕੱਢਿਆ ਵਾ
ਆਹੋ ਫਿਰ
ਦਸ ਦਿਨ ਕੱਢਣਾ ਉਹਨਾਂ,
ਵਿੱਚ ਤੇ ਖੜਦਾ,
ਹੈ ਲਾਹੌਰ ਦਸ ਦਿਨ ਮਸੀ
ਦਸ ਦਿਨ ਕੱਢਣੇ ਹੱਲੇ ਨੂੰ।
ਨਾਲੇ ਵਿੱਚ ਤੇ ਤੇਲ ਕੱਢਿਆ ਵਾ।
ਕਰਦਾ ਬਾਈ। ਕਿਆ ਕਹਿੰਦਾ? ਤੇਲ ਕੱਢਿਆ ਵਾ? ਹਾਂ ਤੇਲ ਕੱਢਿਆ ਵਾ ਹੁੰਦਾ, ਤੇਲ ਕੱਢਿਆ ਵਾ ਹੁਣ।
ਹਾਂ ਖਾਲ ਵਿੱਚੋਂ।
ਉਹ ਅੱਗੇ ਦਾ ਉਹਨੇ ਪੱਪੀ ਰਾਹ ਲਿਆ ਦੇਣਾ ਫਿਰ ਆਹ ਰਾਹਾ ਤਾਂ ਖਾਲ ਪਾਈ ਹੋਈ ਸਿਰੇ ਤੱਕ।
ਹੂੰ
ਆਹੋ ਹੁਣ ਹੁਣ ਤਾਂ ਕਿਤੇ ਭਾਈ ਆਪ ਹੀ ਖਾਲੀ ਪਿਆ ਉਹਦੇ ਪਾ ਹੋਣਾ।
ਜੰਪੀ ਨੇ ਪੈਰ ਸੁੱਟਿਆ ਆਇਆ।
ਆਹੋ ਫਿਰ ਹਾਲੇ ਸੈੱਟ ਕਰੂਗਾ
ਨਾ ਨਾ ਉਹ ਡੋਲ ਚ ਵੱਜਿਆ।
ਮੇਰਾ, ਉਹ ਵੀ ਸੈੱਟ ਕਰਦਾ ਹਾਲੇ।
ਹੂੰ ਹੂੰ ਵੱਡਾ
ਹੁਣ ਤਾਂ ਗੇੜਾ ਇੱਕ ਨਹੀਂ ਆਇਆ, ਤਾਂ ਸੈੱਟ ਹੋਣਾ ਹੀ ਆ।
ਇਹਦੇ ਇੱਕ ਗੇੜੇ ਤੋਂ ਸੈੱਟ ਹੀ ਹੁੰਦਾ ਇਹਨੇ।
ਵੱਡਾ ਉਹ ਵੀ ਅੱਠ ਫੁੱਟਾ।
ਹਾਂ ਹਾਂ ਆਹੋ
ਉਹ ਫੁੱਟ ਉਹ ਉਹ ਸੱਤ ਉਹ ਸੱਤ ਇਹ ਅੱਠ
ਇੱਕ ਨਹੀਂ ਜ਼ਿਆਦਾ ਹੈ,
ਇੱਧਰ ਨੂੰ ਜਾਣਾ।
ਲੈ ਬਈ ਇਸ਼ੂ ਆ ਗਿਆ।
ਹੋਊਗਾ।
ਕਿਆ ਇਸ਼ੂ ਆ ਗਿਆ ਹੁਣ?
ਇਸ਼ੂ ਆ ਗਿਆ ਇਹਦਾ। ਆਹ ਦੇਖ ਇੱਧਰ, ਇਹ ਤਾਂ ਹੁਣ ਗਾਹਾਂ ਛੱਡਦੇ ਆ।
ਹੂੰ
ਆਪਾਂ ਮੰਨ ਕੇ ਚੱਲ ਉੜਦੇ ਦਸ ਕਿੱਲੋ ਪਾਣੀ ਗਾਹਾਂ ਜਾਂਦਾ ਹੈ ਮੋਟਰ ਦਾ, ਫੇਰ ਪੈਪ ਲੈ ਲੰਬੀ ਜਾਂਦੀ ਹੈ।
ਹੂੰ ਪਾਈਪਲਾਈਨ ਲੰਬੀ ਜਾਂਦੀ ਹੈ।
ਹੁਣੇ ਉਰੇ ਤੇ ਸੱਤ ਦਸ ਕਿੱਲੇ ਹੀ ਹੁਣੇ ਰੱਖ ਲਾ ਤੂੰ ਚੱਲ ਯਾਰ।
ਹੂੰ
ਫਿਰ ਹੁਣ ਇਹ ਥੱਲੇ ਦਾ ਅਸੀਂ ਸਲੋਸ਼ਨ ਲਾਤਾ ਇਹਨੂੰ।
ਉੱਪਰ ਨੀ ਲਾਇਆ।
ਇੱਥੇ ਪੰਮਾ ਕਹਿੰਦਾ ਕਹਿੰਦਾ ਲੋਡ ਪੈਣਾ ਹੈ।
ਨਹੀਂ, ਮੈਂ ਨਹੀਂ ਲੋੜ ਕਿਹਾ, ਉਹਨੇ ਲਵਾਇਆ ਨਹੀਂ, ਉਹ ਕਹਿੰਦਾ ਵੀ ਬਦਲਣਾ ਪੈ ਸਕਦਾ।
ਹੈ ਚੱਲ ਉਹ ਹੀ ਛੱਡ, ਹੁਣ ਬਦਲ ਬਦਲ ਹੋ ਗਿਆ, ਇਹ ਤਾਂ ਨਿਕਲ ਜੂਗਾ ਬਾਹਰ।
ਅੱਛਾ ਅੱਛਾ, ਪਲਾਨ ਹੋਰ ਤਾਂ।
ਹਾਂ,
ਸਲੋਸ਼ਨ ਲਾ ਕੇ ਲੱਗ ਗਿਆ, ਮੁੜ ਕੇ ਪੱਟ ਨਹੀਂ ਹੋਣਾ। ਜਿਹੜਾ ਆਹ ਆਹ ਚੀਜ਼ ਆ ਹੁਣ
ਇਹਨੂੰ ਦੋ ਪੁਆਂਗ ਕੰਮ ਹੋ ਸਕਦੇ ਆ।
ਇਹਨੂੰ ਗੇਟ ਵੱਲ ਲੱਗਣਾ ਪੈਣਾ, ਲਾਉਣਾ ਪੈਣਾ।
ਇਹ ਵੀ ਕੰਮ ਆ ਸਕਦਾ, ਕੋਈ ਬੜੀ ਗੱਲ ਨਹੀਂ, ਇਹ ਵੀ ਨਿਕਲਣਾ ਤੇ ਹਟ ਜੂ।
ਇਹਦੇ ਗਲੀ ਉਹ ਕਰਨਾ ਪੈਣਾ ਫਿਰ
ਦੋ ਨਟ ਸਕਰੂ ਕਰਦੇ ਬਸ, ਇੱਕੇ ਕਰਦੇ ਚ ਦੋ ਕਸ ਲਾ, ਇੱਥੇ ਪੇਚਕਸ ਰੱਖ ਆਪਣਾ, ਜਦ ਇਹਨੂੰ ਖੋਲਣਾ ਹੈ ਫਿਰ ਫਿਰ ਇਹਨੂੰ ਕਿਹੜਾ ਗੇਟ ਵਾਲ ਕਹਿੰਦਾ ਨਾ ਤੂੰ, ਉਹ ਬਿਨਾਂ ਚੂੜੀ ਵਾਲਾ ਦੇਖਣਾ ਪੈਣਾ।
ਉਹਦਾ ਪੰਗਾ ਫਿਰ। ਹਾਂ, ਬਿਨਾਂ ਚੂੜੀ ਵਾਲਾ ਗੇਟ ਵੱਲ ਆਉਂਦਾ ਏ
ਪਰ ਉਹਨੇ ਰਿਸਕ ਬਹੁਤ ਰਹਿਣਾ, ਇਹ ਕੀ ਹਿੱਲਦਾ ਇਹ, ਜਾਂ ਤਾਂ ਇਹਨੂੰ ਵਿੱਚ ਦਵੇ ਮਿੱਟੀ ਦੇ ਉਹਦੇ ਇੱਟਾਂ ਦੇ।
ਕਿਆ ਉਹ ਇੱਥੇ ਚਾਰ ਇੱਟਾਂ ਲਾ ਦੋ, ਆਏ ਆਏ ਬਣਾ ਦੋ ਆਏ ਇੱਟਾਂ ਕਿੱਥੇ ਨੂੰ ਹਿੱਲ ਜੂਗਾ ਇਹ?
ਹੂੰ ਹੂੰ ਫੇਰ ਨਹੀਂ ਹਿੱਲਦਾ।
ਠੀਕ ਨਹੀਂ? ਇਹਨੂੰ ਗੇਟ ਵਾਲੇ ਲੋਟ ਆਉਣਾ, ਗੇਟ ਵਾਲ ਲਾਉਂਦੇ ਇਹਨੂੰ ਤੇ ਆਪਣਾ ਜਾਂ ਮਰਜੀ ਛੱਡ ਲਾ।
ਗੇਟ ਵਾਲ ਲਾ ਦੋ।
ਆ ਪਾਣੀ ਲੱਗਿਆ ਹੋਇਆ, ਪਾਣੀ ਕੱਢੋ।
ਪਾਣੀ ਦਾ ਬਾਈ ਸਾਫ ਹੋ ਜਾਂਦਾ ਖੜਾ ਪਾਣੀ ਦਾ।
ਕੱਲ੍ਹ ਨੂੰ ਹੋਰ ਭਰੀਏ ਇਹਨੂੰ।
ਮੇਰੀ ਗੱਲ ਸੁਣ ਲੈ, ਕੱਲ ਹਸਬੀਰ ਹੀ ਦਿਖਾਉਂ ਤੇ ਉੱਥੇ ਗੁਲਾਬ ਬਾਈ ਦੀ ਮੋਟਰ ਵਾਲਾ ਸਾਰਾ ਤੇਰਾ ਸਾਫ ਪਾਣੀ ਦੇਖ ਲੈ।
ਹੂੰ ਹੂੰ ਉਹ ਹਾਂ ਹਨਾ, ਫਰਕ ਆ।
ਆਪਣੇ ਸੋਰਾ ਏ, ਆਪਣੇ ਸੋਰਾ ਯਾਰ, ਆਪਣੇ ਸੋਰੇ ਦਾ ਫਰਕ ਹੈ। ਉਹ ਪਾਣੀ ਡੂੰਘੇ ਉੱਧਰ, ਸਮਝਿਆ?
ਉਹ ਡੂੰਘੇ ਨਹੀਂ, ਇਹ ਪੱਤਣ ਦੀ ਫਰਕ ਹੁੰਦਾ, ਜਿਹਦੇ ਜਿੱਥੇ ਸੇਮ ਜਾਂਦੀ ਹੈ ਨਾ, ਉੱਥੇ ਪ੍ਰੋਬਲਮ ਆਉਂਦੀ ਹੈ।
ਉਹੀ ਹੋ ਗਿਆ ਪੱਤਣ,
ਹੁਣ ਮੇਰੀ ਗੱਲ ਸੁਣ ਤਾਂ ਲੈ, ਪਹਿਲਾਂ ਸੁਣ ਤਾਂ ਲੈ ਪੂਰੀ।
ਉੱਪਰਲਾ ਪਾਣੀ ਹੋ ਗਿਆ, ਉਹ ਪਾਣੀ ਡੂੰਘਾ ਹੈ। ਹਾਂ
ਆਹ ਨਹਿਰ ਟੱਪ ਜਾ, ਮਕੜੌਨਾ ਏਰੀਆ, ਪਰਲਾ ਏਰੀਆ, ਉਧਰ ਚੱਕਣਾ ਕਿ ਨਹੀਂ, ਤੇਰਾ ਪਾਣੀ ਸਾਫ਼ ਆ ਬੋਰਾਂ ਦਾ ਵੀ।
ਹਾਂ, ਕਾਹਤੇ ਹੈ?
ਕਾਰਨ ਕੀ, ਉਧਰ ਪਾਣੀ ਨਹੀਂ ਮਿਕਸ ਹੁੰਦਾ ਹੈਗਾ, ਥੱਲੇ ਨਹੀਂ ਜਾਂਦਾ ਉਧਰ, ਧਰਤੀ 'ਚ ਪਾਣੀ ਇੰਨਾ ਡਿਸਚਾਰਜ ਹੁੰਦਾ। ਜਿੱਥੇ ਧਰਤੀ 'ਚ ਪਾਣੀ ਜ਼ਿਆਦਾ ਜਾਂਦਾ ਨਾ ਸੇਮ ਦਾ, ਉੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਹੁੰਦੀ ਹੈ ਇਹ ਚੀਜ਼ ਤੇ।
ਹਾਂ, ਚੱਕਰ ਪਤਾ ਕਿਆ ਹੈ, ਇੱਥੇ ਬੋਰ ਵੀ ਡੂੰਘੇ ਆਪਣੇ ਨਾਲੋਂ।
ਉਹ ਕਿੰਨੇ ਕੁ ਡੂੰਘੇ ਆਪਾਂ ਨਾਲੋਂ?
ਜਿੰਨੇ ਤੇਰਾ ਬੋਰ ਆ ਉੱਥੇ ਤਾਂ ਉਨੇ ਪਤਾ ਮੋਟਰ ਛੱਡਦੇ ਆ ਉਹ।
ਉਹ ਕਾਂ ਨੂੰ ਚੱਕ ਲੈ, ਇੰਨੀ ਕਿੰਨੇ ਕੁ ਦੂਰ ਆ।
ਉੱਥੇ ਦੋ ਦੋ ਢਾਈ ਢਾਈ ਫੁੱਟ ਬੋਰ ਹੋਣਾ ਹੈ।
ਦੇਖੋ ਪੈ ਗਿਆ ਫਰਕ ਅੱਜ, ਜੜ ਜੜ ਫੜਨ ਲੱਗ ਗਿਆ ਪੱਤਾ ਜਿਹਾ ਫਿਰ।
ਫੜੂਗਾ ਫੜੂਗਾ।
ਦੋ ਸੌ ਫੁੱਟ ਕੋਈ ਜ਼ਿਆਦਾ ਨਹੀਂ ਡੂੰਘਾ।
ਬਾਕੀ ਭਾਈ ਗੱਡੀ ਆ ਜਾਓ, ਗੱਡੀ ਪਈ ਪਹਿਲਾਂ ਤਾਂ ਹੁਣ ਵੀ
ਹਾਂ,
ਗੱਡੀ ਫੋਰ ਸੇਲ ਭਾਈ, ਤਿੰਦੇ ਵਾਲੀ।
ਇਹ ਤਿੰਦੇ ਵਾਲੀ ਗੱਡੀ ਆ, ਸੇਲ ਲਈ ਲਾਤੀ। ਤਿੰਦਾ ਕਹਿੰਦਾ ਬਾਈ ਹੁਣ ਮੈਂ ਬਾਹਰ ਆ, ਵੀ
ਸਾਰੋ
ਵੀ ਮੈਂ ਨਵੀਂ ਲੈਣੀ ਹੈ।
ਕੋਈ ਚਲਾਉਂਦਾ ਹੈ ਨਹੀਂ ਨਾ, ਜਾਂ ਆਊਗਾ
ਸਮਝ ਲੈ ਵੀ ਅੱਜ ਅੱਜ
ਹੈ
ਜਦ ਆਊਗਾ ਨਵੀਂ ਜਦ ਜਾ ਲਊਗਾ, ਹਲੇ ਕਿਹੜੇ ਆਉਣਾ ਉਹਨੇ।
ਨਾ ਨਾ ਅੱਜ
ਆਹੋ, ਵੀ ਹੁਣ ਖੜੀ ਹੋ ਚੱਲ।
ਵੀ ਘਰਾਂ ਖੜੀ ਕਹਿੰਦਾ ਵੇਚਦੇ ਪਰਾਂ ਇਹਨੂੰ, ਕਹਿੰਦਾ ਵੀ ਹਾਂ
ਆਹੀ ਚੌਦਾਂ ਪੰਦਰਾਂ ਤਰੀਕ ਨੂੰ ਗਿਆ ਤਾਂ ਇਹਨੂੰ ਸਾਲ ਹੋ ਗਿਆ, ਸਾਲ ਹੋ ਗਿਆ ਇਹਨੂੰ ਖੜੀ ਨੂੰ, ਮਾੜੀ ਮੋਟੀ ਚੱਲੀ ਆ ਵਿੱਚ ਕੇ।
ਮਾੜੀ ਮੋਟੀ ਮੈਂ ਹੀ ਚਲਾਈ ਆ।
ਜੇ ਕਿਤੇ ਅੱਗੇ ਪਹਿਲਾਂ ਦੱਸ ਦਿੰਦਾ, ਆਪਾਂ ਨੇ ਦੂਈ ਲਿਆਉਣੀ ਹੁੰਦੀ ਸੀ, ਫਿਰ ਆਹੀ ਲੈ ਲੈਣੀ ਸੀ।
ਆਹੋ ਵੀ ਆਹੀ ਦੇ ਦੇਣੀ ਦੀ ਮੈਂ।
ਠੀਕ ਨਹੀਂ ਗੱਲ?
ਹੁਣ ਮੈਨੂੰ ਦੱਸਿਆ, ਕਹਿੰਦਾ ਯਾਰ ਵੇਚਦੇ, ਕਹਿੰਦਾ ਖੜੀ ਹੋਊਗਾ ਐਂ ਵਿੱਚ ਚਲਾਉਂਦਾ ਰਿਹਾ ਮੈਂ ਮਾੜੀ ਮੋਟੀ।
ਆਹ ਇੰਨੀ ਤਾਂ ਚਲਾ ਚਲਾਉਂਦੀ ਤਾਂ
ਇਹ ਤਾਂ ਹੁਣ ਮੇਰੀ ਗੱਲ ਸੁਣ, ਆ ਤਾਂ ਹੁਣ ਲਿਬੜੀ ਪਈ ਐ, ਹੁਣ ਹੁਣ ਲਿਆਂਦੀ ਕੱਢ ਕੇ ਨਹੀਂ ਧੋ ਕੇ ਲਿਆਉਣੀ ਸਾਰੇ।
ਹੁਣ ਲੈ ਕੇ ਆਇਆ ਕੱਢ ਕੇ ਹਲੇ
ਆ ਮਿੱਟੀ ਮੁੱਟੀ ਦੇਖ ਕਿਹਨਾ ਪਈ ਹੋਈ ਆ, ਹੈ ਕਿ ਨਹੀਂ?
ਬਾੜੇ ਚੋਂ ਲੈ
ਚਲੋ ਤਾਂ
ਇਹਦਾ ਧੋਆ ਨਹੀਂ, ਧੋਆ ਤੂੰ ਗਿਆ ਸਾਫ ਬਣ ਜਣੀ।
ਕੇ ਆਇਆ ਕਹਿੰਦਾ ਹੁਣ।
ਟਾਇਰ ਠੀਕ ਆ ਹੂੰ,
ਟੈ ਟੱਪਾ ਠੀਕ ਹੈ, ਟੈ ਟੱਪਾ ਠੀਕ ਹੈ।
ਟਾਇਰ ਟੂ ਟਾਇਰ ਡੱਬਾ ਪਵਾਇਆ ਪਤਾ ਬਾਈ ਨਵਾਂ ਹੀ ਟਾਇਰ ਠੀਕ ਆ।
ਟਾਇਰ ਠੀਕ ਆ।
ਬਾਕੀ ਇਹ ਹੈਗਾ ਸੱਤ ਮਾਡਲ ਆ ਜੀ ਇਹ
ਮਾਡਲ ਕਿੰਨਾ ਭਲਾ ਇਹ?
ਦੋ ਹਜ਼ਾਰ ਸੱਤ।
ਸੱਤ ਮਾਡਲ।
ਸੱਤ।
ਡਿਮਾਂਡ ਕਿੰਨੀ ਰੱਖੀ ਉਹਨੇ?
ਕਹਿੰਦਾ ਕਹਿੰਦਾ ਬਾਈ ਡੇਢ ਲੱਖ ਡਿਮਾਂਡ ਆ ਮੇਰੀ,
ਅੱਛਾ,
ਅੱਛਾ,
ਵੀ ਬਾਕੀ ਕਹਿੰਦਾ ਵੀ ਵੀ ਕਾਕਾ ਕਰ ਲੂੰਗਾ ਮੈਂ, ਕੋਈ ਚੱਕਰ।
ਮੌਕੇ ਬਾਕੀ ਚਾਚੇ ਬਸੜਤੀ।
ਚਾਚੇ ਜੋ ਮੈਂ ਚਾਚਾ ਚਾਚੇ ਨੇ ਜੇ ਕਹਿਤੀ ਗੱਲ ਫਿਰ ਤਾਂ ਹੋਣੀ ਓ ਫਾਈਨਲ।
ਚਾਚੇ ਦਾ ਕਾ ਚਾਚਾ ਭਤੀਜਾ ਹੋਇਆ, ਗੱਗਾ ਹੋਇਆ ਜਿਹੜਾ ਜਿਹੜਾ
ਚਾਚਾ ਸੌਦਾ ਵਧੀਆ ਕਰਾ ਦਿੰਦਾ ਤੇ ਦੇਖਿਆ ਨਹੀਂ ਤੇ ਇੱਥੇ ਤੂਤਾਂ ਵਾਲਾ।
ਆਹੋ ਉਹ ਤਾਂ ਫਿਰ ਹੈਗੀ ਆ। ਬਾਕੀ ਤੁਹਾਨੂੰ ਬਾਈ ਗੱਡੀ ਦਿਖਾ ਦਿੰਦੇ ਹੁਣ।
ਉੱਕਣਾ ਫਿਰ ਸੌਦਾ ਵਧੀਆ ਕਰਾ ਦਿੰਦਾ।
ਉਹ ਮੇਰੀ ਗੱਲ ਤਾਂ ਸੁਣ ਲਾ, ਇਹ ਕਿੰਨਾ ਕਿੰਨਾ ਮਾਡਲ ਹੈ?
ਹਾਂ, ਸੱਤ ਮਾਡਲ,
ਸੱਤ ਆ।
ਸੱਤ ਮਾਡਲ ਹੈ, ਨੌ ਤਿੰਨ ਦੇ ਦੇ ਆ, ਨੌ ਤਿੰਨ ਦੇ ਦੀ ਹੋਊਗੀ।
ਦੋ ਹਜ਼ਾਰ ਸੱਤ ਮਾਡਲ, ਨੌ ਦਿੰਦੇ ਤੇ ਹੂੰ
ਲਿਆ ਕੇ ਨਾ ਨੌ ਕਰਾ ਲਈ ਦੀ ਮੈਂ ਕਹਿੰਦਾ। ਠੀਕ ਹੈ,
ਨੌ ਦਿੰਦੇ ਤੇ ਆ, ਸੱਤ ਮਾਡਲ ਆ,
ਪੈਟਰੋਲ ਗੱਡੀ ਆ।
ਪੈਟਰੋਲ ਗੱਡੀ
ਪੈਟਰੋਲ ਆ।
ਠੀਕ ਹੈ ਯਾਰ, ਜਿਹਨੂੰ ਰੱਖਣੀ ਘਰ ਨੂੰ ਵਧੀਆ ਹੈ।
ਹਾਂ ਠੀਕ ਆ, ਪੰਦਰਾਂ ਤੋਂ ਸੋਲਾਂ ਦੀ ਐਵਰੇਜ ਹੈ ਇਹਦੀ।
ਚਲੋ ਬਾਕੀ ਅਗਲਾ ਦੇਖ ਕੇ ਅਗਲੇ ਦੀ ਪਸੰਦ ਆ।
ਹਾਂ ਦੇਖ ਲਓ ਭਾਈ।
ਜਿਹਨੇ ਲੈਣੀ ਆਪਣਾ ਦੇਖ ਲੈ ਬਾਈ। ਮੈਂ ਇੱਕ ਇੱਕ ਵਾਰ ਨੂੰ ਦੂਰ ਦਿਖਾਣਾ ਗੱਡੀ ਸਾਰੀ। ਲੈ ਬਾਈ, ਆ ਲੈ, ਆ ਇੱਧਰ ਤੇ ਲੈਫਟ ਪ੍ਰੋਫਾਈਲ ਇਹਦੀ, ਰਾਈਟ ਪ੍ਰੋਫਾਈਲ ਆ ਇਹਦੀ ਬੈਕ।
ਹਾਂ
ਠੀਕ ਹੈ, ਆ ਆਪਣਾ ਬਾਰਾਂ ਨੰਬਰ ਰੋਪੜ ਦੇ ਨੰਬਰ।
ਹਾਂ ਹੂੰ
ਠੀਕ ਆ, ਆਹ ਹੈਗੀ ਇਹਦੀ ਲੈਫਟ ਭਾਈ, ਪੈਟਰੋਲ
ਬਿੱਲਾ ਜਾਂਦੀ ਹੈ ਲਾਇਆ ਨਾ,
ਸ਼ੀਸ਼ੇ ਸਭ ਕੁਛ ਠੀਕ ਆ। ਜੌਂਡੀਅਰ ਪਰ ਟਰੈਕਟਰ ਰੱਖ ਕੇ ਲਾਇਆ ਵਾ, ਟਰੈਕਟਰ ਰੱਖ ਕੇ ਲਾਇਆ ਜੌਂਡੀਅਰ ਦਾ।
ਜੌਂਡੀਅਰ ਦਾ ਲਾਇਆ ਵਾ ਵਿੱਚ।
ਲੈ ਬਾਈ, ਬਾਕੀ ਤੁਸੀਂ ਦੇਖ ਲਓ। ਬਾਕੀ ਇੱਕ ਵਾਰ ਵਿੱਚ ਤੇ ਚਲਾਈ ਕਿੰਨੀ ਹੋਈ ਉਹ ਵੀ ਦਿਖਾ ਦਿੰਦੇ ਆ।
ਰੋਪੜ ਦਾ ਹੀ ਲੰਬਰ।
ਨੰਬਰ ਰੋਪੜ ਦਾ ਹੀ ਆ। ਇੱਕ ਵਾਰ ਚਲਾਈ ਦਿਖਾ ਦਿੰਦੇ ਕਿੰਨੀ ਕੁ ਹੋਈ ਵੀ ਆ। ਇੰਚ ਜਦ ਸਟਾਰਟ ਕਰਕੇ ਦਿਖਾ ਦਿੰਦਾ।
ਆਹੋ
ਲੈ ਬਾਈ, ਖੜ ਜਾ, ਪਹਿਲਾਂ ਵਿੱਚ ਬੈਠੇ ਜਾਵਾਂ ਮੈਂ।
ਲੈ
ਲੈ ਬਾਈ,
ਆਉਂਦੀ ਗੱਡੀ
ਗੱਡੀ ਦਾ ਹਿੱਲਣੀ ਆ ਭਾਈ।
ਇੱਕ ਲੱਖ ਪੱਚੀ ਹਜ਼ਾਰ ਹੈ।
ਆ ਲੈ, ਅੱਧੀ ਮੜ ਜੀ ਲੱਗੀ, ਦੇਖ ਲੈ।
ਲੈ ਸਟਾਰਟਿੰਗ ਬਹੁਤ ਆ ਗੱਡੀ ਦੀ। ਹਾਂ
ਏਸੀ ਬਹੁਤ ਤੇਜ਼ ਆ ਬਾਈ ਦਾ। ਏਸੀ ਦਾ ਕੰਮ ਕਰਾਇਆ ਤਾਂ ਮੈਂ ਕਹਿੰਦਾ ਵੀ ਏਸੀ ਦਾ ਕੱਢਦਾ ਪੂਰੇ ਬਾਬਾ ਬੱਟ ਕੱਢਦਾ ਏਸੀ।
ਹਾਂ
ਲੈ ਵੀ, ਚੱਲੀ ਵੀ ਦੇਖ ਲਓ ਕਿੰਨੀ ਆ ਇਹ, ਤੁਹਾਡੇ ਸਾਹਮਣੇ ਆ,
ਇੱਕ ਪੱਚੀ ਜ਼ੀਰੋ ਅੱਸੀ
ਇੱਕ ਲੱਖ ਪੱਚੀ ਹਜ਼ਾਰ ਅੱਸੀ।
ਅੱਸੀ।
ਠੀਕ ਹੈ,
ਠੀਕ ਹੈ, ਠੀਕ ਹੈ ਗੱਡੀ।
ਬਾਕੀ ਅੰਦਰ ਅੰਦਰ ਦਾ ਵੀ ਅੰਦਰ ਦਾ ਸਾਫ ਹੈ ਗੱਡੀ, ਬਹੁਤ ਹੀ ਹੋਣੀ ਹੈਗੀ।
ਨਾ ਗੱਡੀ ਤਾਂ ਠੀਕ ਆ, ਬਾਕੀ ਧੋਣੇ ਵਾਲੀ ਆ।
ਸੀਟਾਂ ਸੂਟਾਂ ਬਾਈ, ਸੀਟਾਂ ਸੂਟਾਂ ਦੇਖ ਲਓ, ਸੀਟਾਂ ਸੂਟਾਂ ਐਨ ਠੀਕ ਆ।
ਬਾਜਾ ਚੱਲਦਾ, ਬਾਜਾ ਬਾਜਾ ਬੂਜਾ ਚੱਲਦਾ ਇਹਦਾ।
ਹਾਂ, ਬਾਜਾ ਤਾਂ ਡੈਕ ਦਾ ਨਹੀਂ ਪਤਾ ਮੈਨੂੰ ਹਲੇ, ਨਾ ਮੈਨੂੰ ਹਿਸਾਬ ਆ ਡੈਕ ਦਾ ਹਲੇ।
ਨਾ ਨਾ ਦੂਆ ਡੈਕ ਆਓ ਹੁਣ ਆਪਾਂ ਨੇ ਕਹਿੰਦਾ ਆਪਾਂ ਤਾਂ ਲਿਆਏ ਹੁਣ ਕੱਢ ਕੇ ਇਹਨੂੰ।
ਹਾਂ,
ਹੌਰਨ ਵੱਜਣੇ ਵਾਲਾ ਹੈਗਾ।
ਇਹਦਾ ਮੈਨੂੰ ਹਲੇ ਪਤਾ ਨਹੀਂ ਹਿਸਾਬ ਬਾਈ ਕਿਆ, ਨਾ ਮੈਂ ਚਲਾਇਆ ਕਦੇ ਇਹ, ਪਰ ਉਹ
ਠੀਕ ਹੈ ਗੱਡੀ ਯਾਰ।
ਆਪਸ ਮੰਗਦਾ ਆ।
ਹੈਗਾ ਚੱਲਦਾ ਤਾਂ ਠੀਕ ਹੈ ਇਹ।
ਹਾਂ
ਆ
ਚੱਲ ਬਣਾ
ਚੱਲ ਪੈਣਾ ਇਹ।
ਦੋ ਆਕਸ ਵਾਲੇ ਆ, ਆ ਮੂਡ ਮਾਰ ਜੇ ਪਤਾ ਨਹੀਂ ਹੁਣ ਇਹ ਚੱਲਦਾ ਹੈਗਾ, ਦੇਖ ਚੱਲਦਾ, ਬਲੂਟੁੱਥ ਹੈਗੀ ਆ।
ਹਾਂ ਚੱਲਦਾ ਇਹ। ਹਾਂ
ਮੂਡ ਮਾਰ ਜੇ ਲਾਉਣੇ ਗਾ, ਰੇਡੀਓ ਆ ਗਿਆ, ਚੱਲਦਾ ਹੋਊਗਾ, ਮੈਨੂੰ ਇਹਦਾ ਪਤਾ ਨਹੀਂ ਇੰਨਾ।
ਏਸੀ ਨਾਲ ਠੰਡੀ ਕਰ ਵੀ ਦਿੱਤੀ ਹਲੀ ਨੇ।
ਦੇਖ ਲੈ, ਏਸੀ ਬਹੁਤ ਤੇਜ਼ ਇਹਦਾ। ਮੈਂ ਹੁਣ ਲੈ ਕੇ ਆਇਆ ਘਰ ਤੇ, ਬਹਿੰਦੀ ਸਾਰ ਦੱਸਤਾ ਮੈਨੂੰ ਏਸੀ ਨੇ, ਦੱਬ ਦੇ ਕੇ ਏਸੀ ਕਹਿੰਦਾ ਹੈ ਫਰਕ ਏਸੀ ਦਾ।
ਹਾਂ ਅੱਛਾ ਜੀ।
ਤੇ ਵਿੱਚੇ ਬਿਠਾ ਲੈ ਦਸ ਮਿੰਟ ਸਾਨੂੰ ਵੀ।
ਆ ਗਰਮੀ ਲੁੱਕ ਜਵੇ।
ਤੂੰ ਐ ਕਰ, ਤੂੰ ਬਾਹਰ ਤੇ ਵੀਡੀਓ ਬਣਾ ਸੀ, ਵਿੱਚ ਬਹਿੰਦੇ ਇੰਨੇ।
ਆਹੋ ਆਹੋ
ਲੈ ਬਾਈ, ਸਟਾਰਟਿੰਗ ਤੁਸੀਂ ਦੇਖ ਲਈ, ਇੱਕ ਵਾਰ ਤੁਹਾਨੂੰ ਫੇਰ ਦਿਖਾਣਾ ਸਟਾਰਟਿੰਗ। ਆ ਚਾਬੀ ਲਾਈ, ਇਹ ਇੰਨੀ ਕੁ ਇੰਨੀ ਕੁ।
ਆਏ ਉੱਠਦੀ ਵਾਲੀ
ਹਾਂ, ਇੰਜਨ ਉਂਜਨ ਠੀਕ ਆ ਪੂਰਾ ਇਹਦਾ ਇੰਜਨ।
ਜੌਂਡੀਅਰ ਟਰੈਕਟਰ ਮੰਗਣਾ ਠੱਕੜ ਕੇ ਸਟਾਰਟ ਹੁੰਦੀ ਹੈ।
ਆਏ ਹਾਏ,
ਹਾਂ,
ਆਂਦੀ ਠੀਕ ਹੈ ਬਾ।
ਆਉਣੀ ਉਹ ਗਰਮੀ ਨੇ ਤਾਂ ਬੱਸ ਕਰਾਈ ਪਈ ਆ।
ਠੀਕ ਹੈ, ਵਧੀਆ ਗੱਡੀ ਸਾਫ ਹੈ, ਟਾਇਰ ਵੀ
ਨਾ ਗੱਡੀ ਠੀਕ ਆ,
ਗੱਡੀ ਵਧੀਆ।
ਠੀਕ ਹੈ ਚਾਰੇ
ਟਾਇਰ ਓਕੇ,
ਟਾਇਰ ਬਾਈ, ਹਾਂ ਟਾਇਰ ਤੁਹਾਨੂੰ ਇੱਕ ਵਾਰ ਮੈਂ ਨੇਟ ਤੇ ਵਿਖਾ ਦਿੰਦਾ।
ਟਾਇਰ ਵੀ ਠੀਕ ਹੈ।
ਟਾਇਰ ਆ ਖੜਾ ਟਾਇਰ ਇਹਨਾਂ, ਆਹ ਟਾਇਰ
ਧੋਣੇ ਵਾਲਾ।
ਧਵਾ ਦੇ ਗੱਲ ਨੂੰ ਕੱਲ ਨੂੰ ਧਵਾ ਦੇ।
ਤੂੰ ਆ ਦਿੰਨੇ, ਤੂੰ ਆ, ਕੋਈ ਚੱਕਰ ਨਹੀਂ ਹੈਗਾ।
ਰਿਮ ਰੂਮ ਜੇ ਕਾਲੀ ਹੋ ਗਈ।
ਕੋਲ ਸਾਫ।
ਸਟੇਸ਼ਨ ਹੈ ਇੱਥੇ।
ਟਾਇਰ ਇਹਦੇ ਬਾਈ ਸਾਰੇ ਠੀਕ ਆ।
ਜੇ ਪਹਿਲਾਂ ਦੱਸ ਦੇ ਤਾਂ ਹੁਣ ਕਰਿਆ ਆਉਣਾ ਫੋਨ ਉਹਨੇ, ਨਹੀਂ ਧਵਾ ਦੇਣੀ ਸੀ ਦਿਨ ਮਾ।
ਮੈਂ ਵੀ ਹੁਣੀ ਲੈ ਕੇ ਆਇਆ ਮੈਂ ਹੁਣ ਜਾਨੂੰ ਫਿਰ ਮੈਂ ਵੀਡੀਓ ਬਣਾਉਣੀ ਸੀ, ਫਿਰ ਆਉਂਦਾ ਸੂਰਜ ਗਿਆ ਤਾਂ ਫਿਰ ਕੋਈ ਦਿਖਾਣੀ ਤਾਂ ਕੋਈ ਗੱਡੀ 'ਚ ਆ ਚੱਕਰ ਆ, ਨਹੀਂ ਧਵਾ ਲੈਣੇ ਦੀ ਮੈਂ।
ਆਹੋ, ਹੁਣ ਤਾਂ ਫੋਨ ਕਰਿਆ ਉਹਨੇ, ਸੂਰਜ ਗਿਆ ਤਾਂ ਸਾਨੂੰ ਸਾਰਾ ਕੁਝ ਦੇਖਣਾ ਪੈਂਦਾ ਫਿਰ। ਹਾਂ
ਆ ਲਿਖਿਆ ਉੱਪਰ ਗਿਆਰਾਂ ਪੰਜ ਦੋ ਹਜ਼ਾਰ ਸੱਤ ਹੈ।
ਕਿਆ
ਪਾਸ ਉਹ ਲੱਗਿਆ, ਪਾਸ ਲੱਗੀ ਵੀ ਹੈ।
ਮਾਡਲ ਹੈ? ਹਾਂ ਮਾਡਲ ਆ ਭਾਈ, ਹਾਲ ਲਿਖਿਆ ਹੋਣਾ ਮਾਡਲ
ਹਾਂ, ਤਾਂ ਹੀ ਗਿਆਰਾਂ ਪੰਜ ਦੋ ਹਜ਼ਾਰ ਸੱਤ ਲਿਖਿਆ ਵਾ,
ਹੂੰ
ਗਿਆਰਾਂ ਪੰਜ ਸੱਤ ਮਾਡਲ ਹੀ ਹੋਊਗਾ।
ਮਾਡਲ ਹੀ ਹੋਣਾ ਇਹ। State of Punjab open.
ਬਾਕੀ ਵੀ ਜਿਹੜਾ ਬੰਦਾ ਚਾਹਵਾਨ ਆ ਦਸ
ਦੇਖ ਲਿਓ ਭਾਈ, ਡੇਢ ਲੱਖ ਡਿਮਾਂਡ, ਬਾਕੀ ਫਿਰ ਗੱਗੇ ਉਹਦੇ ਨਾਲ ਗੱਲ ਕਰਕੇ ਸੌਦਾ ਹੋ ਜੂ, ਠੀਕ ਨਹੀਂ ਗੱਲ?
ਉਹ ਤਾਂ ਜਿਹਨੇ ਯਾਰ ਲੈਣ ਚਾਹਵਾਨ ਆ ਉਹ ਤਾਂ ਸੌਦਾ ਹੋ ਹੀ ਜਾਣਾ, ਠੀਕ ਨੀ?
ਫਿਰ ਤਾਂ ਹੋ ਹੀ ਜਾਣਾ ਬਸ। ਹਾਂ, ਹੋ ਹੀ ਜਾਂਦਾ ਕੰਮ।
ਪੰਜ ਦਸ ਹਜ਼ਾਰ ਉੱਪਰ ਥੱਲੇ ਹੋ ਹੀ ਜਾਂਦਾ ਕੰਮ।
ਠੀਕ ਆ,
ਹੋਰ ਦੱਸ ਬਹਿ ਆ ਜਾ ਕਰਨੀ ਤੇ
ਵਧੀਆ। ਗਰਮੀ ਤੇ ਕਿਆ ਬਹਿ ਗਈ।
ਅੱਗੇ ਗਿਆ।
ਅੱਗੇ ਤਾਂ ਹੁੰਦੇ ਤੇ ਭਾਦੋ ਬਾਅਦ ਅੱਠ ਸਾਲ, ਮੈਨੂੰ ਲੱਗਦੀ ਹੁਣ ਅੱਸੂਆਂ ਸਾਲ ਕਰਦੇ ਨੇ।
ਮੈਂ ਤਾਂ ਗਾਂ ਠੰਡ ਮਸਾ ਸਾਧ ਹੋਣਾ ਤਾਂ।
ਅੱਸੂਆਂ ਗਰਮੀ ਤਾਂ ਦੇਖ ਲਾ ਤੂੰ।
ਬਾਕੀ ਬਾਈ ਠੀਕ ਆ, ਆ ਗੱਡੀ ਦਾ ਦੱਸ ਦਿਓ ਕਿਸੇ ਨੇ ਲੈਣੀ ਹੋਈ ਜੇ ਫੋਨ ਕਰ ਲਿਓ, ਮੈਨੂੰ ਇਹ ਕਰ ਲਿਓ ਫੋਨ, ਚਾਹੇ ਚਾਹੇ ਹਾਸ਼ੀ ਨੂੰ ਕਰ ਲਿਓ, ਇੱਕੋ ਗੱਲ ਆ।
ਹਾਂ, ਆਓ ਵੀ ਗੱਗੇ ਨੂੰ ਗੱਲ ਹਾਂ,
ਜੀ ਹਾਂ ਬਾਈ ਲੈਣੀ ਹੋਈ ਆਪਣਾ ਦੇਖ ਲਿਓ ਆ ਕੇ, ਘਰੇ ਖੜੀ ਆ।
ਤਿੰਦੇ ਦਾ ਨੰਬਰ ਵੀ ਹੈਗਾ ਬਾਈਆਂ ਕੋ, ਤਿੰਦੇ ਨੂੰ ਕਰ ਲਿਓ ਜਾਏਗਾ।
ਤੇ ਇਹਦੇ ਕੋਲ WhatsApp ਚੱਲਦਾ ਨਾ ਫਿਰ।
ਹਾਂ
ਆਹੋ ਚੱਲਦਾ ਹੁਣ ਉਹਨਾਂ ਦਾ।
ਬਾਕੀ ਨੰਬਰ ਮੈਂ ਹੇਠਾਂ ਪਾ ਪਾ ਦੂੰਗਾ, ਨੰਬਰ ਨੋਟ ਕਰ ਲਓ ਯਾਰ, ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਬਿਆਸੀ ਜ਼ੀਰੋ ਦੋ, ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਬਿਆਸੀ ਜ਼ੀਰੋ ਦੋ। ਇੱਕ ਨੰਬਰ ਦੂਆ ਹਰਸ਼ਵੀ ਦਾ ਕਰ ਆਰਡਰ ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਛੇ ਨੌ।
ਠੀਕ ਹੈ ਜੀ,
ਇਹਨਾਂ ਦੋਹਾਂ 'ਚ ਬਾਈ ਜਿਹਨੂੰ ਮਾਮਾ ਮਰਜ਼ੀ ਕਰ ਲਿਓ ਫੋਨ। ਬਾਕੀ ਕਿਸੇ ਨੂੰ ਕੋਈ ਚਾਹਵਾਨ ਹੋਇਆ ਦੱਸ ਦਿਓ, ਠੀਕ ਨੀ?
ਨਾ ਕੋਈ ਨਹੀਂ।
ਠੀਕ ਹੈ। ਤੈਨੂੰ ਇਹ ਦਵਾ ਦਈਏ,
ਆ ਦੇ ਕਿੰਨਾ ਰੌਲਾ ਪਾਇਆ ਦੇਖ ਲੈ।
ਉਹ ਤੈਨੂੰ ਇਹ ਦਵਾ ਦੇ। ਕਿਆ ਦੇਖ ਲੈ ਇੱਧਰ, ਹਲੇ ਡਰਾਈਵਿੰਗ ਸਿੱਖ ਲੈ ਇੱਧਰ ਪਰ ਆ ਇਹਦੇ ਪਰ ਇੱਕ ਇੱਕ ਰਿਕਾਰਡ ਰਿਹਾ ਬਾਈ ਵਾਲਾ ਚ।
ਪੈਨ ਵਾਲੀਆਂ ਕਿਸ਼ਤਾਂ ਉੱਤਰ ਲੈਣਾ ਦੇਖ ਲੈ।
ਸਭ ਤੋਂ ਪਹਿਲਾਂ ਇਹਨੇ ਲਿਆਂਦੀ ਆ ਉਹ ਮਰੂਤੀ।
ਮਰੂਤੀ
ਅਸੀਂ ਤਾਂ ਬਾਅਦ ਵਾਲੇ ਐ, ਬਾਅਦ ਵਾਲੇ ਅਸੀਂ ਬਾਈ
ਹਾਂ ਬਾਅਦ ਵਾਲਾ ਤੂੰ।
ਹੁਣ ਤਾਂ ਗੱਡੀ 'ਤੇ ਗੱਡੀ ਚੜੀ ਵੀ ਆ, ਹੁਣ ਤਾਂ ਗੱਡੀ ਕੋਈ ਕੋਈ ਨਹੀਂ ਕਰਦਾ ਬਹੁਤਾ, ਗੱਡੀ ਜੇ ਲਿਆਉਂਦਾ ਜਾਂ ਬੰਦਾ।
ਦਿੱਤੇ। ਹੋਰ
ਹੁਣ ਤਾਂ ਗੁੱਠੇ ਜਿੱਦਾਂ ਵਿਚਾਰੀ ਦੇ ਜਾ ਕੇ ਲਾਇਆ ਜਦੇ ਗੱਡੀ ਆ ਜਹਾਜ਼ ਆ, ਜਹਾਜ਼ ਵੀ ਲੈ ਲੈ ਚਾਹੇ ਟ੍ਰੇਨ ਲੈ ਲਾ।
ਹਾਂ ਪਹਿਲਾਂ ਆਹ ਲੋਨ ਵਾਲਾ ਕੰਮ ਇੰਨਾ ਜ਼ਿਆਦਾ ਨਹੀਂ ਤਾਂ ਹੈਗਾ, ਹੁਣ ਜ਼ਿਆਦਾ ਹੋਇਆ ਵਾ, ਹੁਣ ਲੋਨ ਵਾਲਾ ਕੰਮ ਜ਼ਿਆਦਾ।
ਹੁਣ ਲੋਨਾਂ ਵਾਲਾ ਕੰਮ ਬਹੁਤ ਆ।
ਉਹ ਤਾਂ
ਜਦ ਲੱਖ ਰੁਪਿਆ ਲੋਨ ਨਹੀਂ ਦਿੱਤਾ ਬੈਂਕ ਵਾਲਿਆਂ ਨੇ, ਲੱਖ ਰੁਪਿਆ ਹੋਰ ਲੋਨ।
ਕਿੱਥੇ, ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਦੱਸ ਦੇ ਸੜਾ ਸੜਾ ਲਾ, ਚੱਲ ਦੱਸ ਦੇ ਤੂੰ ਵੀ, ਫਿਰ ਮੈਂ ਤੈਨੂੰ ਆਪਣੀ ਦੱਸਦਾ।
ਹੁਣ ਪਹਿਲਾਂ ਮੇਰੀ ਪੂਰੀ ਤਾਂ ਸੁਣ ਲਾ। ਜਾਂ ਦੋ ਹਜ਼ਾਰ ਦੋ ਚ ਮਕਾਨ ਲੱਤਾ, ਜਗ੍ਹਾ ਲੱਤੀ ਆ ਉਹ, ਜੇ ਬੈਂਕ ਲੱਖ ਰੁਪਿਆ ਦਿੰਦਾ ਪਰਲੀ ਜਗ੍ਹਾ ਨਹੀਂ ਤੀ ਵੇਚਣੀ ਹੈਗੀ।
ਹਾਂ ਹਾਂ,
ਬੈਂਕ ਵਾਲਿਆਂ ਨੇ ਲੱਖ ਰੁਪਿਆ ਨਹੀਂ ਦਿੱਤਾ ਸੱਤ ਕਿੱਲਿਆਂ ਪਰ, ਇੱਕ ਲੱਖ ਰੁਪਿਆ ਲੋਨ ਦਿੱਤਾ ਸੱਤ ਕਿੱਲਿਆਂ ਪਰ।
ਦੇਖ ਲੈ ਤੂੰ,
ਜੇ ਦੋ ਲੱਖ ਦੇ ਦਿੰਦੇ ਜਗ੍ਹਾ ਵੇਚਣ ਦੀ ਲੋੜ ਨਹੀਂ ਤੀ ਪੈਣੀ, ਪੈਸਾ ਹੀ ਨਹੀਂ ਤਾਂ ਜਦ
ਤੈਨੂੰ ਹੁਣ ਮੈਂ ਦੱਸਾਂ, ਪੈਸਾ ਹੈ ਨਹੀਂ ਤਾਂ ਹੁਣ ਮੇਰੀ ਵੀ ਸੁਣ ਲੈ।
ਹੁਣ ਦੇਖ ਲੈ, ਹੁਣ ਭਾਵੇਂ ਭੱਜੇ ਫਿਰਦੇ ਲੈ ਲਓ ਆਜੋ।
ਭੱਜੇ ਵੀਹ ਲੱਖ ਰੁਪਿਆ ਕਹਿੰਦੇ ਪੰਜਾਹ ਲੱਖ ਰੁਪਿਆ ਲੈ ਲਓ।
ਅਸੀਂ ਲਿਆਂਦਾ ਸਰਤਾਜ ਟਰੈਕਟਰ, ਤੇਰੇ ਤਾਂ ਲੱਖ ਰੁਪਈਆ ਤਾਂ, ਅਸੀਂ ਸਰਤਾਜ ਟਰੈਕਟਰ ਲਿਆਂਦਾ ਕਿਸ਼ਤਾਂ ਪਰ।
ਹੂੰ
ਕਿੰਨੇ ਦਾ ਕੀਮਤ ਕਿੰਨੀ ਤੀ ਉਹਦੀ? ਪੰਜਾਹ ਹਜ਼ਾਰ।
ਅਸੀਂ ਵੀ ਜ਼ਿਆਦਾ ਹੀ ਲੱਤਾ ਤਾਂ
ਪੰਜਾਹ ਲੱਤਾਂ, ਪੰਜਾਹ ਦਾ ਲੱਤਾਂ ਦਾ ਪੰਜ ਚਾਰ ਪੰਜ ਤਾਰਿਆ ਹੋਣਾ ਜਦ ਉਹਦਾ ਪੰਤਾਲੀ ਰਹਿ ਗਿਆ।
ਹੂੰ
ਦਸ ਕਿੱਲੇ ਜ਼ਮੀਨ ਦੇ ਆੜ ਕਰੇ ਬੈਂਕ ਵਾਲੇ ਨੇ।
ਦਸ ਕਿੱਲੇ ਆੜ ਕਰੇ ਤੇ ਬੈਂਕ ਵਾਲਿਆਂ ਨੇ, ਉਹ ਵੀ ਆੜ ਕਰ ਲਏ, ਫਿਰ ਡੰਗਰ ਵੀ ਲਿਖ ਕੇ ਲੈ ਗਏ, ਘਰ ਵੀ ਦੇਖ ਕੇ ਫੋਟੋ ਲੈ ਗਏ, ਖਿੱਚ ਕੇ ਫੋਟੋ ਫਾਟੂਆਂ ਪੰਜਾਹ ਹਜ਼ਾਰ ਪਿੱਛੇ।
ਫਿਰ ਤੈਨੂੰ ਮੈਂ ਉਹੀ ਦੱਸਦਾ,
ਹੁਣ
ਤੈਨੂੰ ਦੱਸਦਾ ਤਾਂ ਹੈਗਾ ਵੀ ਜੇ ਉਹ ਲੱਖ
ਦੇਖ ਲੈ ਤੂੰ,
ਹੁਣ ਤਾਂ ਜ਼ਮੀਨ ਦੀ ਫਰਦ ਦੇਖਦੇ ਆ ਜੇ ਦੇ ਦਿੰਦੇ।
ਲੱਖ ਰੁਪਈਆ ਹੋਰ ਦੇ
ਦੇ ਦੇ ਦੇ।
ਜੇ ਉਹ ਲੱਖ ਰੁਪਈਆ ਹੋਰ ਦੇ ਦਿੰਦੇ, ਉਹ ਜਗ੍ਹਾ ਵੇਚਣ ਦੀ ਲੋੜ ਨਹੀਂ ਤੀ ਪੈਣੀ।
ਉਹ ਜਦ ਚੱਕਰ ਪਤਾ ਕੀ ਆਦਾ, ਜਦ ਲੋਕਾਂ ਨੇ ਜਦ ਬੈਂਕ ਵਾਲੇ ਵੀ ਸਿਆਣੇ ਤੇ ਜਦ ਇਹ ਕੰਪਿਊਟਰ ਵਾਲਾ ਕੰਮ ਨਹੀਂ ਤਾਂ ਹੈਗਾ ਜਾਂ ਪਟਵਾਰੀਆਂ ਵਾਲਾ ਤਾਂ
ਉਹ ਸਿਆਣੇ ਨਹੀਂ, ਜਦ ਕੰਪਿਊਟਰ ਵਾਲਾ ਵੀ ਤਾਂ ਪਟਵਾਰੀ ਵਾਲਾ ਵੀ, ਜਦ ਪੈਸੇ ਦੀ ਵੈਲਿਊ ਬਹੁਤ ਸੀ ਨਾ।
ਵੈਲਿਊ ਹੈਗੀ ਤੀ ਤਿੰਨ ਲੱਖ ਦਾ ਕਿੱਲਾ ਤਾਂ ਜਦ ਢਾਈ ਤਿੰਨ ਤਾਂ ਹੋਈ।
ਢਾਈ ਦਾ ਜਿਹੜੇ ਟਾਈਮ ਸੀ ਮਕਾਨ ਲੱਤਾ ਢਾਈ ਲੱਖ ਦਾ ਕਿੱਲਾ, ਫਿਰ ਹੁਣ ਉਹੀ ਕਿੱਲਾ ਚਾਲੀ ਦਾ।
ਹਾਂ, ਢਾਈ ਤਿੰਨ ਲੱਖ ਦਾ ਕਿੱਲਾ ਤਾਂ ਜਦ। ਉਹੀ ਗੱਲ ਹੈ, ਇਹ ਵੀ ਗੱਲ ਹੈ।
ਫਿਰ ਹੁਣ ਬੈਂਕ ਹੁਣ ਵੀ ਨਹੀਂ ਚਾਲੀ ਦਿੰਦਾ, ਹੁਣ ਵੀ ਵੀਹ ਦਿੰਦਾ ਕਿੱਲੇ ਪਰ ਤਾਂ।
ਆਹੋ, ਜਦ ਸਰਕਾਰ ਕੋਲ ਵੀ ਪੈਸੇ ਘੱਟੇ ਤੇ ਭਾਈ ਉਹਨਾਂ ਨੇ ਕਰਨੀ ਹੋਈ ਆੜ।
ਜਦ ਬੈਂਕ ਵੀ ਨਹੀਂ ਦੇਣੇ
ਹੁਣ ਤਾਂ ਬੈਂਕ ਵਾਲੇ ਨੱਠੇ ਫਿਰਦੇ, ਸਾਤੇ ਲਓ ਸਾਤੇ ਲਓ।
ਹੁਣ ਤਾਂ ਨੱਠੇ ਤੂੰ ਇੱਕ ਵਾਰੀ ਆਰਡਰ ਤਾਂ ਕਰ।
ਹਾਂ
ਪਿੰਡ ਦੇ ਜਦੇ ਬੋਰਡ ਲਾ ਜਾਂਦੇ ਆ ਇੱਥੇ ਆ ਲੋਨ ਲਓ ਜੀ, ਮੈਸਾਂ ਦਾ ਡੈਰੀ ਮੂਹਰੇ ਲਾਇਆ ਵਾ ਉਦਣ।
ਆਓ
ਹੁਣ ਤਾਂ ਜ਼ਿਆਦਾ ਮਰਜ਼ੀ ਲੋਨ ਲੈ ਲਾ ਸਭ ਕੁਛ।
ਹੂੰ,
ਹੁਣ ਤਾਂ ਫੋਨ ਲੋਨ ਪਰ, ਮੋਟਰਸਾਈਕਲ, ਗੱਡੀਆਂ, ਜਹਾਜ਼, ਸਭ ਕੁਝ ਲੋਨ ਪਰ, ਜੋ ਕੋਈ ਮਰਜ਼ੀ ਲੈ, ਤੂੰ ਲੈਣੇ ਵਾਲਾ ਬਣ।
ਕੋਈ ਵੀ ਕੰਮ ਲੋਨ ਪਰ ਚੱਲਦਾ ਜਾ,
ਕੋਈ ਵੀ
ਉਹ ਚਾਹੀਦਾ ਵੀ ਹੈਗਾ ਯਾਰ
ਚਾਹੀਦਾ ਤਾਂ ਹੈਗਾ, ਕਿਸ਼ਤ ਵੀ ਦੇਖਣੀ ਪੈਂਦੀ ਆ।
ਉਹ ਕਿਸ਼ਤ ਦਾ ਫਿਰ ਜੇ ਆਪਣੇ ਕੰਮ ਕਰਨਾ ਕਿਸ਼ਤ ਉਤਰੀ ਜਾਂਦੀ ਯਾਰ।
ਤੈਂ ਕੰਮ ਕਰਨਾ। ਹੁਣ ਜਿਹੜੇ ਬਹੁਤ ਡਿਫਾਲਟਰ ਕੇ ਚੱਕ ਹੁੰਦੇ ਮੋਟਰਸਾਈਕਲ ਜਿਹੜੇ ਮਿਲਦੇ ਆ, ਇੱਕ ਕਿਸ਼ਤਦਾਰੀ ਵੀ ਹੁੰਦੀ ਕਿਸੇ ਨੇ, ਦੋ ਦਾਰੀ ਵੀ ਹੁੰਦੀ ਆ, ਉਹ ਇਹੀ ਕੁਛ ਆ।
ਹਾਂ, ਉਹ ਤਾਂ ਫਿਰ ਉਹ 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 ਤਾਂ ਬੰਦੇ ਨੂੰ ਲੈਣ ਲੱਗੇ ਨੂੰ ਦੇਖਣਾ ਚਾਹੀਦਾ ਨਾ ਵੀ ਮੈਂ ਤਾਰ ਦੂੰਗਾ ਕਿ ਨਹੀਂ ਤਾਰ ਦੂੰਗਾ।
ਲੈ ਲੈਣ ਲੱਗਿਆ ਕਿਹੜਾ ਦੇਦਾ, ਉਸ ਸਮੇਂ ਤਾਂ ਗੁੱਠਾ ਦੇਖਦਾ ਹੁੰਦਾ, ਉਸ ਸਮੇਂ ਤਾਂ ਗੁੱਠਾ ਦੇਖਦਾ ਹੁੰਦਾ ਵੀ ਗੁੱਠੇ 'ਚ ਦਮ ਆ।
ਉਹ ਲੈਣ ਲੱਗੇ ਨੂੰ ਦੇਖਣਾ ਚਾਹੀਦਾ ਵੀ ਮੈਂ ਤਾਰੂੰਗਾ ਕਿ ਮਿੱਤੇ ਉਤਰੂੰਗਾ ਕਿ ਨਹੀਂ।
ਬੰਦਾ ਇਹ ਬੰਦਾ ਇਹ ਨਹੀਂ ਨਾ ਸੋਚਦਾ ਵੀ ਤੈਨੂੰ ਇੱਕ ਵਾਰੀ ਮਿਲ ਜੂਗਾ ਗੁੱਠੇ ਪਰ, ਜੇ ਤੂੰ ਡਿਫਾਲਟਰ ਹੋ ਗਿਆ ਤੈਨੂੰ ਮੁੜ ਕੇ ਕਿਤੇ ਲੋਨ ਨਹੀਂ ਮਿਲਣਾ ਛੇਤੀ।
ਹੂੰ ਆਹੋ, ਫਿਰ
ਜਦ ਲੋੜ ਪੈਂਦੀ ਫੇਰ ਨਹੀਂ ਮਿਲਦਾ ਫਿਰ।
ਐ ਲੋੜ ਪੈਣ ਤੇ ਨਹੀਂ ਮਿਲਦਾ ਹੈਗਾ।
ਜੇ ਇਹਦਾ ਰਿਕਾਰਡ ਸਹੀ ਹੈ ਤਾਂ ਠੀਕ ਹੈ, ਫਿਰ ਉਹਨਾਂ ਨੇ ਆਪ ਫੋਨ ਕਰਨੇ ਵੀ ਲੈ ਲਓ ਜੇ ਆਇਆ ਆਇਆ ਵਿਆ।
ਸਹੀ ਆ ਤਾਂ ਠੀਕ ਆ। ਫਿਰ ਤੇਰਾ ਸਿਵਲ ਸਕੋਰ ਦੇਖਣਾ ਉਹਨਾਂ ਨੇ, ਜਦ ਤੋਂ ਚੱਕਣਾ ਵੀ ਤੇਰਾ ਦੇਖਣਾ ਵੀ ਤੂੰ ਤਾਂ ਬਹੁਤ ਡਿਫਾਲਟਰ ਹੋਇਆ ਵਾ।
ਹਾਂ
ਫਿਰ ਤੂੰ ਤਿੰਨ ਸਾਲ ਤੈਨੂੰ ਜਿੰਨਾ ਚਿਰ ਸ਼ੋਅ ਹੁੰਦਾ ਨਾ, ਛੱਤੀ ਮਹੀਨੇ ਦਾ ਸ਼ੋਅ ਹੋਈ ਜਾਂਦਾ ਜ਼ਿਆਦਾਤਰ।
ਹਾਂ, ਅੱਛਾ
ਉਹ ਛੱਤੀ ਮਹੀਨੇ ਬਾਅਦ ਫਿਰ ਜਦੋਂ ਤੇਰਾ ਕਲੀਅਰ ਹੋਣਾ, ਫਿਰ ਤੇਰੇ ਕੀ ਨਹੀਂ ਦੇਖਣਾ ਉਹਨਾਂ ਨੇ ਵੀ ਹਾਂ ਚੱਲ ਤਿੰਨ ਤਿੰਨ ਸਾਲ ਹੋ ਗਏ ਹੁਣ ਇਹ ਚੰਗਾ ਚੱਲਦਾ।
ਠੀਕ ਹੈ ਫਿਰ।
ਇੱਕ ਵਾਰੀ ਦਾ ਸਿਸਟਮ ਵਿਗੜਿਆ ਵਾ।
ਨਾ ਨਾ, ਉਹ ਦੇਖ ਇੱਧਰ ਕਰਜ਼ਾ ਕੋਈ ਮਾੜੀ ਚੀਜ਼ ਨਹੀਂ, ਬੰਦਾ ਸਹੀ ਵਰਤੇ ਨੂੰ
ਮਾੜੀ ਤਾਂ ਹੈ ਨਹੀਂ, ਪਰ ਜਿੰਨਾ ਬਚ ਹੁੰਦਾ ਬਚੋ।
ਬਚਣਾ ਤਾਂ ਚੰਗਾ ਏ, ਜੇ ਨਹੀਂ ਜੇ ਨਹੀਂ ਸਾਰੇ ਫਿਰ ਲੈਣਾ ਹੀ ਪੈਣਾ ਯਾਰ।
ਉਹ ਤਾਂ ਗੱਲ ਮੈਂ ਤੈਨੂੰ ਕਹਿੰਦਾ ਹੀ ਆ ਵੀ ਕਰਜ਼ੇ ਨਾਲ ਦੀ ਕੋਈ ਚੀਜ਼ ਤਾਂ ਹੈ ਨਹੀਂ।
ਹਾਂ
ਜੇ ਬੈਂਕ ਤੇ ਲਓਗੇ, ਪ੍ਰਾਈਵੇਟ ਤਾਂ ਪਹਿਲੀ ਗੱਲ ਕਿਸੇ ਤੇ ਲਓ ਨਾ, ਬੈਂਕ ਤੇ ਲਓ, ਕੋਸ਼ਿਸ਼ ਕਰੋ।
ਹਾਂ, ਉਹ ਬੈਂਕ ਤੇ ਹੀ ਬੈਂਕ ਤੇ ਹੀ ਲਾਓ।
ਹਾਂ, ਬੈਂਕ ਤੇ ਬਥੇਰੇ ਲੋਨ ਮਿਲਦੇ ਆ, ਟਰੈਕਟਰ ਦਾ ਜਿਹੜਾ ਮਰਜ਼ੀ ਲੈ ਲਾ, ਜ਼ਿਆਦਾ ਮਰਜ਼ੀ ਸਿਸਟਮ ਕਿਆ ਮਿਲਦਾ, ਵਧੀਆ ਮਿਲਦਾ, ਪਰ ਜਿੰਨਾ ਹੋ ਸਕੇ ਬਚੋ ਹੀ ਤੇ ਯਾਰ, ਪਰ ਸਭ ਤੋਂ ਬੜੀ ਗੱਲ ਆ।
ਉਹ ਜਦ ਪੈਸਾ ਹੀ ਨਹੀਂ ਤਾਂ ਭਾਈ ਤੇ ਤੈਨੂੰ ਪੰਮੇ ਸਾਰਾ ਦਿਨ ਸਾਰੀ ਸਾਰੀ ਰਾਤ ਵੀ ਲੱਗ ਜਾਂਦੀ ਸੀ ਘਲਾੜੀ, ਜੇ ਤਾਂ ਰਾਤ ਲਾਤੀ ਗੁੜ ਨੂੰ ਪੀੜਨੇ ਨੂੰ ਘਲਾੜੀ 'ਚ ਤਾਂ ਸਵੇਰੋਂ ਤਿੰਨ ਕੁਇੰਟਲ ਪੱਕਦਾ ਤਾਂ ਇਸ ਟਾਈਮ ਦੀ ਚਲਾਈ ਵੀ ਸਵੇਰੋਂ ਤੱਕ ਤੜਕੇ ਥਾਈ, ਜੇ ਸਵੇਰੋਂ ਚਲਾਤੀ ਤਿੰਨ ਵਜੇ ਤੇ ਸ਼ਾਮ ਦੇ ਸੱਤ ਵਜੇ ਤਾਂ ਤਿੰਨ ਕੁਆਂਟਲ ਪੱਕਣਾ।
ਹੂੰ ਹੂੰ ਹੂੰ
ਫਿਰ ਦੂਏ ਦਿਨ ਵੇਚ ਕੇ ਆਉਣਾ ਜਾ ਕੇ ਗੱਡੇ ਪਰ, ਗੱਡਾ ਗੱਡੇ ਹੀ ਹੁੰਦੇ ਤੇ ਯਾਦ ਪਹਿਲਾਂ ਗੱਡੇ ਨੂੰ ਗਲੀਸ ਕਰਨਾ ਸਾਲਾ ਉਹਨੂੰ, ਪਰ ਗਲੀਸ ਕਰਨੇ ਕੋਲ ਉਹਦਾ ਬੈਰਕ ਪੱਟਣਾ ਤਾਂ ਜਿਹੜੇ ਪੰਜਣੀ ਜੀ ਪੱਟਣੀ ਲਾਣੀ ਉਂਗਲੀ ਨੂੰ ਗਲੀਸ, ਛਿੱਤਰ ਦਾ ਤੋੜ ਕੇ ਬਣਾਇਆ ਹੁੰਦਾ ਤਾਂ ਉਹਦਾ ਉਹ ਵੀ ਉਹਦਾ ਤਿਲਕਦਾ ਰਹਿੰਦਾ ਚੱਕਾ।
ਹੂੰ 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 ਉਹ ਜਿਹੜਾ ਹੁਣ ਅੱਜ ਕੱਲ੍ਹ ਸ਼ਗਨ ਕਰਦੇ ਆ, ਤੇਲ ਪਾਉਂਦੇ ਆ, ਚੋਂਦੇ ਆ, ਉਹ ਇਹੀ ਕੰਮ ਹੁੰਦਾ ਰਿਹਾ ਜੇ ਅੱਗੇ ਵਿਆਹ ਕੇ ਜਾਇਆ ਕਰਦੇ ਤੇ ਉਹ ਗੱਡੇ ਨੂੰ ਤੇਲ ਲਾਏ ਕਰਦੇ ਤੇ ਵੀ ਚੀਂ ਚੂੰ ਨਹੀਂ ਕਰੂੰਗਾ ਸਿਰੇ ਤੱਕ।
ਐ ਚੀ ਨਹੀਂ ਚੀ ਨਹੀਂ ਕਰੂਗਾ
ਹੁਣ ਜਿਹੜੀ ਨਵੀਂ ਚੀਜ਼ ਆਉਂਦੀ ਆ ਉਹਨੂੰ ਤੇਲ ਚੋਣ ਬਹਿ ਜਾਂਦੇ ਆ। ਪੁਰਾਣਾ ਇਤਿਹਾਸ ਤਾਂ ਕਿਸੇ ਨੂੰ ਨਹੀਂ ਪਤਾ ਵੀ ਤੇਲ ਲਾਉਂਦੇ ਕਾਹਤੇ ਤੇ ਚੋਂਦੇ ਕਾਹਤੇ ਤੇ।
ਸ਼ਗਨ ਦਾ ਆਹ ਗੱਲ ਤਾਂ ਠੀਕ ਹੈ ਤੇਰੀ।
ਹੁਣ ਨਵੀਂ ਗੱਡੀ ਲੈ ਕੇ ਆਉਂਗੇ, ਗੱਡੀ ਦੇ ਟਾਇਰਾਂ ਪਰ ਪਾਉਂਦੇ ਆ। ਉਹ ਅੱਗੇ ਵਿਚਾਰੇ ਗੱਡੇ ਵਾਏ ਕਰਦੇ ਵੀ ਝੂੰ ਝਾ ਨਾ ਕਰੇ ਸਿਰੇ ਤੱਕ, ਇਹ ਸ਼ਾਂਤੀ ਕਾ ਚਲੇ ਜਾਵੇ ਹਨੇਰੇ ਸਨੇਰੇ ਤੇ ਕਿਤੇ ਵੀ ਆ। ਠੀਕ ਹੈ ਕਿ ਨਹੀਂ?
ਜੇ ਢਿੱਲ ਪੈ ਗਈ ਵੀ ਚੱਕਾ ਐ ਕਰਦਾ ਤਾਂ ਇੱਕ ਛਿੱਤਰ ਹੋਰ ਪਾ ਦੇਣਾ ਚਮੜੇ ਦਾ ਵਿੱਚ ਵੱਢ ਕੇ,
ਉਹੀ ਚੱਕਰ ਆ। ਹਾਂ, ਤੇ ਤੇਲ ਪਾ ਦੇਣਾ ਉੱਪਰ ਤੇ ਵੀ ਰਹਿਲਾ ਰਹੇ, ਵੀ ਰਹਿਲਾ ਰਹੇ।
ਫਿਰ ਤੇਲ ਪਾ ਲੈਣਾ ਉਹਨੂੰ, ਫਿਰ ਰਹਿਣਾ ਚੱਲਣਾ ਇਹਨੂੰ। ਹਾਂ, ਇਹਦਾ ਜੱਤ ਹਲੇ ਬਹੁਤ ਦੂਰ ਤੇ ਫਿਰ ਸਵੇਰੇ ਵੇਚ ਕੇ ਆਉਣਾ, ਤਿੰਨ ਤਿੰਨ ਰੁਪਏ ਕਿਲੋ ਲੱਗੇ ਕਰਦਾ ਤਾ, ਦੋ ਰੁਪਏ ਕਿਲੋ, ਤਿੰਨ ਰੁਪਏ ਕਿਲੋ ਹੈ।
ਹੁਣ ਉਹ ਵਕਤ ਹੀ ਚੰਗਾ ਤਾ, ਉਹ ਵਕਤ ਹੀ ਚੰਗਾ ਤਾ।
ਹੁਣ ਕੱਲ ਮੈਂ ਗੁੜ ਲੈ ਕੇ ਆਇਆ ਨਵਾਂ, ਮੈਂ ਕਿਹਾ ਸਾਲਾ ਰੋਟੀ ਦੇ ਬਾਅਦ ਸਵਾਦ ਲੱਗਦਾ।
ਹਾਂ ਹੂੰ
ਜਿਹੜੀ ਤੇ ਬਣਾਈ ਵੀ ਟਿੱਕੀ, ਉਹ ਤਾਂ ਕਹੇ ਕਹੇ ਤਾਂ ਇੱਕ ਸੌ ਵੀਹ ਰੁਪਏ ਟਿੱਕੀ, ਇੱਕ ਸੌ ਵੀਹ ਰੁਪਏ, ਅੱਸੀ ਰੁਪਏ ਗੁੜ।
ਹੂੰ ਬੱਲੇ। ਹੂੰ ਜਦੋਂ ਆਪਾਂ ਨੇ ਬਣਾ ਕੇ ਵੇਚਣਾ, ਤੇਰਾ ਪੰਜਾਹ ਰੁਪਏ ਨੂੰ ਨਹੀਂ ਕਿਸੇ ਨੇ ਪੁੱਛਣਾ।
ਉਹ ਤਾਂ ਹੈ ਉਹ ਹੈ ਅੱਸੀ ਰੁਪਏ ਬਾਰੇ ਕਿਲੋ ਪਾ ਦੇ ਯਾਰ, ਸਾਲਾ ਰੋਟੀ ਬਾਅਦ ਸਵਾਦ ਬਹੁਤ ਲੱਗਦਾ ਇਹ।
ਮੈਂ ਇੱਥੇ ਵੇਚਤਾ ਇੱਕ ਦੋ ਜਣਿਆਂ ਨੂੰ, ਜਦ ਤਾਂ ਸੱਠ ਪੰਜਾਹ ਸੱਠ ਰੁਪਈਏ ਹੀ ਤਾਂ ਬਾਈ ਜਿਹਦੇ ਚਾਹ ਫਟਦੀ ਆ।
ਹਾਂ ਹਾਂ ਹਾਂ
ਉਹ ਮੈਂ ਕਿਹਾ ਫਿਰ ਭਾਈ ਐਂ ਕਰ, ਗਾਂ ਦਾ ਤੇ ਚੀਨੀ ਪਾ ਲਾ ਜੇ ਚਾਹ ਫਟਦੀ ਆ। ਹੁਣ ਅਸੀਂ ਤਾਂ ਕੁਛ ਨਹੀਂ ਪਾਇਆ ਇਹਦੇ 'ਚ ਚਾਹ ਫਟਣ ਨੂੰ, ਇੱਕ ਮਿੱਠਾ ਸੋਡਾ ਹੀ ਪਾਇਆ।
ਹਾਂ ਹਾਂ
ਵੀ ਹੋਰ ਦੱਸ ਦੇ ਕਿਆ ਪਾਇਆ। ਜੇ ਤੂੰ ਕਹੋਗੇ ਮਿੱਠਾ ਸੋਡਾ ਵੀ ਨਹੀਂ ਪਾਉਂਦਾ, ਫਿਰ ਇਹਨੇ ਕਾਲਾ ਹੋ ਜਾਣਾ, ਜ਼ਿੰਮੇਵਾਰੀ ਸਾਡੀ ਕੋਈ ਨਹੀਂ ਫੜਨੀ। ਫੇਰ ਵੀ ਚਾਹ ਜੇ ਮੈਲ ਰਹਿ ਗਈ ਵਿੱਚ, ਫੇਰ ਵੀ ਫਟਣੀ ਜੇ ਮੈਲ ਵਿੱਚ ਰਹੂੰਗੀ।
ਆਹੋ ਫੇਰ ਵੀ ਫਟਣੀ ਆ। ਹੋਰ ਉਹ ਥੋੜਾ ਕਣਾ ਹੈ ਉਹ ਨਹੀਂ ਗੰਨੇ ਜਿਕਣਾ ਪਹਿਲਾਂ, ਪਤਾ ਨਹੀਂ ਗੰਨਿਆਂ ਦਾ ਹੀ ਫਰਕ ਤਾਂ, ਜਦ ਲੱਕੜ ਜੇ ਗੰਨੇ ਹੁੰਦੇ ਤੇ ਥੋੜੇ ਬਹੁਤ ਟੌਪ ਦਾ ਗੁੜ ਬਣਦਾ ਤਾ,
ਜਾਤੇ ਬਾਅਦ ਮੈਂ ਦਿੱਤਾ ਹੀ ਨਹੀਂ ਗੁੜ ਕਿਸੇ ਨੂੰ ਉਰੇ। ਗੁੜ ਨਹੀਂ ਆਪਣੇ ਹੱਥ ਤੇ ਬਣਾਉਣਾ, ਗੁੜ ਹੁਣ ਵੀ ਵਧੀਆ ਬਣਦਾ ਰਹੂੰਗਾ।
ਉਹ ਰਹਿੰਦਾ ਨਹੀਂ ਨਾ ਹੈਗਾ।
ਉਹਨੂੰ ਚੜਾ ਲਾ ਬੱਤ ਨੂੰ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ
ਗੋਰਾ ਨਾ ਨਾ ਦੇਖ, ਅੱਗੇ ਕਾਲੇ ਹੋਏ ਕਰਦਾ ਤਾ ਗੁੜ, ਅੱਗੇ ਚਿੱਟਾ ਕੌਣ ਦੇਦਾ ਤਾ?
ਨਾ ਨਾ ਨਾ, ਬਹੁਤ ਕੰਮ ਦਾ ਗੁੜ ਹੁੰਦਾ ਤਾ,
ਉਹਨਾਂ ਚਿੱਟਾ ਨਹੀਂ ਤੇ ਕਰੇ ਕਰਦੇ ਅੱਗੇ। ਤੂੰ ਉਹਨੂੰ ਥੋੜਾ ਚੜਾ ਲਾ
ਲੱਕੜ ਜਿਹਾ ਸਾਲਾ ਗੰਨਾ ਹੁੰਦਾ ਤਾ, ਲੱਕੜ ਜਿਹਾ ਲੰਬਾ ਬਹੁਤ ਹੁੰਦਾ ਤਾ,
ਗੁੜ ਨੂੰ, ਹੁਣ ਵੀ ਥੋੜਾ ਚੜਾ ਕੇ ਰੱਖ ਲੈ।
ਉੱਪਰ ਉਹਦੇ ਉਹ ਵੀ ਨਿਕਲਿਆ ਹੁੰਦਾ ਤਾ, ਕਿਆ ਕਹਿੰਦੇ ਸਾਲੇ ਦੇ ਝੂੰਡ ਜੇ ਵੰਗਣਾ ਉੱਪਰ ਛਿੱਟਾ, ਜਾਂ ਝੂੰਡ ਪਰ ਨਿਕਲੇ ਨਹੀਂ ਹੁੰਦੇ ਕਾਹੀਂ ਦੇ ਫੁੱਲ ਜੇ ਗੰਨੇ ਪਰ ਵੀ ਨਿਕਲੇ ਹੁੰਦੇ ਤੇ।
ਆ ਝੂੰਡ ਨਿਕਲਿਆ ਕਰਦਾ। ਹੂੰ ਹੂੰ ਜੇ ਨਾ ਤੂੰ ਉਹਨੂੰ ਮਾੜਾ ਚੜਾ ਕੇ ਰੱਖੂਗਾ, ਉਹ ਕਦੇ ਖਰਾਬ ਨਹੀਂ ਹੁੰਦਾ।
ਹੂੰ
ਹੁਣ ਜੇ ਤੂੰ ਬੱਤ ਚੜਾਊਂਗਾ ਹੀ ਨਹੀਂ, ਫਿਰ ਤਾਂ ਉਹਨੇ ਖਰਾਬ ਹੋਣਾ ਹੀ ਯਾਰ।
ਉਹ ਇੱਕ ਹੋਰ ਪੰਗਾ, ਇੱਕ ਹੋਰ ਪੰਗਾ ਵੀ ਹੈਗਾ, ਜਦ ਪਾਣੀ ਹੁੰਦਾ ਨਹੀਂ ਤਾਂ ਇੰਨਾ ਪਾਣੀ ਹੁਣ ਬਹੁਤ ਆ, ਪਾਣੀ ਕਰਕੇ ਗੁੜ ਨਹੀਂ ਬਣਦਾ ਹੈਗਾ।
ਕੱਚੀ ਤਾਰੂੰਗਾ ਤੂੰ। ਹੂੰ ਹੁਣ ਤਾਂ ਪਾਣੀ ਬਹੁਤ ਆ। ਆ ਤੇਰੇ ਦਾ ਕਿਆ ਗੁੜ ਬਣੂਗਾ ਜਿਹਦੇ ਤੂੰ ਤੀਏ ਦਿਨ ਪਾਣੀ ਲਾ ਦਿੰਦਾ।
ਤੈਨੂੰ ਮੈਂ ਉਹੀ ਦੱਸਦਾ, ਹੁਣ ਪਾਣੀ ਕਰਕੇ ਗੁੜ ਤਾਂ ਹੀ ਨਹੀਂ ਬਣਦਾ, ਨਹੀਂ ਸੁੱਕਾ ਵਾਢਾ ਦੇਖਣਾ ਪੈਂਦਾ ਤਾਂ ਵੀ ਸੁੱਕਾ ਹੋਵੇ ਵਾਢਾ ਫਿਰ ਗੁੜ ਵਧੀਆ ਬਣੂਗਾ, ਸਮਝਿਆ?
ਹੂੰ ਕਰਾਲੀ ਏਰੀਆ ਦਾ ਕਾਹਤੇ ਬਣਦਾ?
ਤਾਂ ਹੀ ਬਣਦਾ ਉਹ, ਤਾਂ ਹੀ ਬਣਦਾ ਉੱਧਰ ਦਾ ਗੁੜ ਵਧੀਆ ਆ।
ਉਧਰ ਪਾਣੀ ਘੱਟ ਆ,
ਸਾਰਾ ਹੀ ਇੱਧਰ ਨੂੰ ਇੱਧਰ ਨੂੰ ਚੱਲ ਜਾ, ਬਿੰਦਰਾ ਕਿੰਨੀ ਨੂੰ ਗੁੜ ਵਧੀਆ ਇੱਧਰ ਸਾਰੇ, ਉਹ ਬਲਾ ਕਿੰਨੀ ਚੱਲ ਜਾ।
ਪਾਣੀ ਘੱਟ ਆ, ਪਾਣੀ ਘੱਟ ਆ ਗੰਨੇ ਨੂੰ।
ਆਹੋ ਫਿਰ ਉਹ ਸਾਰੇ ਧਰਤੀ ਤੇ ਊਂ ਸਲਾਬਾ ਰਹਿੰਦਾ ਏ,
ਆਪਾਂ ਭਰ ਕੇ ਤਾਂ ਰੱਖਦੇ ਉਰੇ ਡੋਬ ਚ। ਉਹ ਜਿਸ ਲਾਬਾ ਜਾਂਦਾ ਵੀ ਊਂ ਡੋਬ ਕੇ ਰੱਖਦੇ ਆ, ਤੀਏ ਦਿਨ ਤਾਂ ਪਾਣੀ ਲਾ ਦਿੰਦੇ ਆ।
ਡੋਬਣਾ ਤਾਂ ਹੈ ਉਹ। ਹੁਣ ਚੂਹਾ ਸਾਲਾ ਕਿੰਨਾ ਫਿਰ, ਜੇ ਨਹੀਂ ਡੋਬੂਗਾ ਫਿਰ ਚੂਹੇ ਨੇ ਖਾ ਜਾਣਾ ਉਹ।
ਲੈ
ਸਭ ਕੁਝ ਦੇਖਣਾ ਪੈਂਦਾ। ਕਰਿਆ ਆ
ਕਿਆ
ਆ ਟਰੈਕਟਰ ਬੋਲਦਾ ਇੱਧਰ,
ਆ ਗਿਆ ਹੁਣ।
ਆ ਗਿਆ ਹੁਣ ਉੱਥੇ ਕਿਆ ਟਾਈਮ ਲਾਉਣਾ ਉਹਨੇ?
ਘੰਟਾ ਦਾ ਕੰਮ ਤਾਂ ਬਸ ਇੱਕ ਘੰਟੇ ਦਾ ਕੰਮ ਤਾਂ ਉੱਥੇ।
ਹੋਰ ਕਿਆ, ਗਰਮੀ ਨੇ ਬਸ ਆ ਯਾਰ।
ਗਰਮੀ ਨੇ ਤਾਂ ਤੋਬਾ ਕਰਾਈ ਪਈ ਐ।
ਹਲੇ ਮੈਂ ਰੋਪੜ ਜਾਣਾ।
ਤੇ ਜਾਣਾ ਰੋਪੜ, ਹਸਬੀ ਨੇ ਵੀ ਜਾਣਾ, ਦੋ ਜਣੇ ਜਾਇਓ ਇਕੱਠੇ।
ਜਾ ਭਾਈ ਰੋਪੜ
ਉਹਨੇ ਕੀ ਕਰਨਾ?
ਉਹਨਾਂ ਦੇ ਮੁੰਡੇ ਦੇ ਕਿਤਾਬਾਂ ਲਿਆਉਣੀਆਂ,
ਲੈ ਬਹੁਤ ਬੀਏ ਦੀਆਂ ਕਿਤਾਬਾਂ ਨਾ ਉਹਦੀਆਂ
ਤੈਂ ਕਰ ਰੋਪੜ ਜਾ ਕੇ
ਉਹ ਲਿਆਉਣੀ ਐ, ਬੀਏ ਹੀ ਐ, ਬੀਏ ਤੁਸੀਂ ਸਾਰੇ ਪਹਿਲੇ ਬੀਏ ਮੈਂ ਹੋ ਗਏ, ਤੁਸੀਂ ਜੇ ਪਹਿਲੀ ਤੇ ਗਏ ਤਾਂ ਹੀ ਹੋਏ ਬੀਏ ਚ।
ਜਗ੍ਹਾ ਨੂੰ। ਉਹ ਕੱਲ੍ਹ ਨੂੰ ਲਿਆਇਓ ਦਿਨ ਵਿੱਚ।
ਲੈ ਦਿਨ ਚ ਲਿਆਓ, ਤਿੰਨ ਦਿਨ ਹੋ ਗਏ ਆਉਂਦੇ ਨੂੰ, ਹੁਣ ਜਾਣਾ ਉਹਨੇ ਲੈਣ,
ਇਹ ਜਿਹੜੀ ਕਿਤਾਬਾਂ ਜਿਹੜੇ ਸਕੂਲ ਵਾਲੇ ਨਹੀਂ ਦਿੰਦੇ।
ਉੱਥੀ ਤੇ ਮਿਲਦੀਆਂ ਇਹ ਦੁਕਾਨ ਤੇ ਉਹਨਾਂ ਦਿੱਤੀ, ਠੀਕ ਹੈ ਨਾ?
ਅੱਛਾ, ਸਪੈਸ਼ਲ ਦੁਕਾਨ ਤੇ। ਬਸ ਠੀਕ ਹੈ, ਠੀਕ ਹੈ।
ਕੰਟਰੈਕਟ
ਕੰਟਰੈਕਟ ਵਰਦੀ ਵੀ ਉੱਥੀ ਤੇ ਮਿਲਣੀ ਹੈ।
ਹਾਂ, ਵਰਦੀ ਉੱਥੀ ਤੇ ਮਿਲਣੀ ਹੈ, ਇੱਥੇ ਤੇ ਲਿਆਂਦੇ।
ਮਰਦੀ ਸਭ ਕੁਛ ਮਿਲਣਾ।
ਸਰਕਾਰ ਨੇ ਇੰਨਾ ਜ਼ੋਰ ਲਾ ਲਿਆ, ਆਹ ਲੁੱਟ ਨਹੀਂ ਰੁਕੀ ਨਾ ਤੇ ਦੇਖ ਲੈ।
ਵਰਦੀ ਇੱਕ ਚਾਹੀਦੀ ਹੈ ਚਿੱਟੀ ਕਾਲੀ ਪੈਂਟ, ਜਿਕਣਾ ਅੱਗੇ ਉਹ ਕਰਦੀਆਂ ਸੀ, ਜਿੱਥੇ ਤੇ ਮਰਜ਼ੀ ਸਵਾ ਲਓ।
ਲੈ ਸਾਡੇ ਵਾਲੇ ਮਾੜੇ ਤੇ ਜਾਂ ਤੁਸੀਂ ਪੜ੍ਹੇ ਆ, ਥੋੜਾ ਤਾਂ ਫੇਰ ਸੋਧ ਹੋਣੀ ਹੈ।
ਨੀਲੀ ਪੈਂਟ ਕਰਦੇ ਨੇ ਨੀਲੀ ਯਾਰ, ਨੀ-
ਸਾਨੂੰ ਵਰਦੀ ਉਹੀ ਕਾਲੀ ਚਿੱਟੀ ਉਹਦੀ,
ਤੇ ਸਾਨੂੰ ਤਾਂ ਇਹੋ ਨਹੀਂ ਸੀ, ਸਾਨੂੰ ਇਹੋ ਨਹੀਂ ਸੀ।
ਨੀਲੀ ਪੈਂਟ ਦੀ, ਨੀਲੀ ਪੈਂਟ ਚਿੱਟੀ ਸ਼ਰਟ ਬਸ।
ਪਜਾਮਾ ਪਾਇਆ ਹੋਰ, ਝੱਗਾ ਪਾਇਆ ਹੋਰ, ਸਵੈਟਰ ਹੋਰ,
ਬਕਸਾ ਵੀ ਉਰੇ ਹੁੰਦਾ ਤਾਂ।
ਬਾਹਰ ਦੇ ਸਕੂ- ਬਾਹਰ ਸਕੂਲਾਂ ਮੈਂ ਹੈ ਉਹ ਨਹੀਂ ਡਰੈਸ ਯਾਰ, ਆਪਣੇ ਹੀ ਆ ਬਾਹਰ ਸਕੂਲਾਂ ਮੈਂ ਡਰੈਸ ਨਹੀਂ,
ਝੋਲਾ ਹੋਰ, ਝੋਲਾ ਹੋਰ।
ਹਾਂ ਬਾਹਰ
ਬਾਹਰ ਕੋਈ ਡਰੈਸ ਨਹੀਂ ਸਕੂਲਾਂ 'ਚ।
ਨਹੀਂ, ਜੇ ਉਰੇ ਡਰੈਸ ਚਾਹੀਦੀ ਵੀ ਯਾਰ, ਜਿਹੜੀ ਮਰਜ਼ੀ ਸਵਾ ਲਓ, ਆ ਲੋਟਸ ਵਾਲੀ ਜਿਹੜੀ ਕਿਆ ਪੈਸੇ ਦੀ।
ਅੱਛਾ ਜੀ।
ਸਿੰਪਲ ਚਾਹੀਦੀ ਆ ਯਾਰ। ਮੈਂ ਕਹਿੰਦਾ ਨੀਲੀ ਪੈਂਟ ਹੋਵੇ, ਚਿੱਟੀ ਸ਼ਰਟ ਆ ਨਾ ਵਧੀਆ
ਜਾਂ ਨਿਆਣੇ ਲਾਈਨ ਮਾ ਆਉਂਦੇ, ਸਾਡੇ ਪਛਾਣ ਨਹੀਂ ਹੁੰਦੇ ਸਾਰੇ ਹੀ। ਲਾਲ ਮੁਰਗੀ ਹੋਣ ਸਾਰੇ ਇੱਕ ਨਹੀਂ ਆਉਂਦੇ ਲਾਈਨ 'ਚ।
ਨਹੀਂ ਚਲੋ ਵਰਦੀ ਚਾਹੀਦੀ ਵੀ ਆ, ਕੋਈ ਬੱਚੇ ਨੂੰ ਡਿਸਪਲਿਨ ਸਿੱਖ ਜਾਂਦਾ, ਚਲੋ ਚਾਹੀਦੀ ਵੀ ਅਜੇ।
ਜਿਹੜਾ ਲਾਲ ਮੁਰਗੀ ਹੁੰਦੀ ਮੁਰਗੀ ਆਉਂਦੇ ਸਾਲੇ ਉਹ ਲਾਈਨ ਮਾ ਬੱਤੇ ਹੌਲੀ ਹੌਲੀ ਟਹਿਲਦੇ।
ਯਾਰ। ਇੰਡੀਆ 'ਚ ਆ, ਬਾਹਰ ਲੋਕਾਂ ਮਾ ਜ਼ਿਆਦਾ ਡਿਸਪਲਿਨ ਆਉਣ ਨਾਲੋਂ ਕਿ ਨਹੀਂ ਦੱਸਦੇ ਫਿਰ
ਬਾਹਰ ਤਾਂ ਉਹ ਬਾਹਰ ਵਾਲੇ ਦੀ ਆਪਾਂ ਨੇ ਕਿਆ ਰੀਸ ਕਰਨੀ ਯਾਰ।
ਫਿਰ ਉਹ ਨਹੀਂ ਲਾਉਂਦੇ ਬਾਹਰ ਦੀ ਬੁਰੂ ਦੀ ਕੋਈ।
ਚਲੋ ਹੁਣ ਅਸੀਂ ਜਾਂ ਗਈ ਨਹੀਂ ਹੈਗੇ, ਸਾਨੂੰ ਕਿਆ ਪਤਾ।
ਜਿੰਨਾ ਜਿੰਨਾ ਇਹ ਨਾ ਟਾਈਟ ਕਰਦੇ ਬੰਦੇ ਨੂੰ, ਉਨਾ ਬੰਦਾ ਫਿਰ ਖੁੱਲਦਾ।
ਨਿਆਣਿਆਂ ਨੂੰ ਇੱਕ ਮੌਜ ਹੈਗੀ ਸਕੂਲ ਮਾ।
ਹਾਂ,
ਆ ਪਰਸੋਂ ਦੂਆ ਕਹਿੰਦਾ ਲੈ ਅੱਜ ਮੈਂ ਕਹਿੰਦਾ ਕੱਢ- ਖੜੀ ਖੜੀ ਦਾਦੂ ਕਹਿੰਦਾ ਮੈਂ ਕੁਰਕੁਰੇ ਖਾ ਲਵਾਂ। ਮੈਂ ਕਿਹਾ ਦੇ ਕੁਰਕੁਰੇ? ਕਹਿੰਦਾ ਕਿਸੇ ਵੱਡੇ ਦਾ, ਫਲਾਣੇ ਦੋਸਤ ਦਾ ਹੈ। ਕੱਲ ਅੱਜ ਆ ਕਹਿੰਦੀ ਅੱਜ ਕਿਹਦਾ ਵੱਡੇ ਦਾ? ਅੱਜ ਕਹਿੰਦੀ ਦਾਦੂ ਮੈਂ ਵੀ ਖਾਧਾ ਅੱਜ ਸਾਡੇ ਸਕੂਲ ਕਲਾਸ ਮਾ ਵੱਡੇ ਦਾ।
ਵੱਡੇ ਤਾਂ ਅੱਜ
ਹਾਂ, ਕੱਲ ਵਾਰੀ ਅੱਜ ਕਹਿੰਦੀ।
ਸਾਡੀ ਵਾਰੀ ਨੂੰ ਬਰਥਡੇ ਪਤਾ ਵੀ ਨਹੀਂ ਤਾਂ ਹੁੰਦਾ।
ਕਿਆ ਪਤਾ ਹੁੰਦਾ ਦਾ।
ਜੇ ਬਰਥਡੇ ਦੱਸਤਾ ਵੀ ਹਾਜਮੁੱਲਾ ਖਿਲਾਉਣਾ ਪੈਂਦਾ ਤਾਂ ਸਾਰਿਆਂ ਨੂੰ ਇੱਕ ਇੱਕ ਰੁਪਏ ਤੱਕ, ਇੱਕ ਇੱਕ ਰੁਪਏ ਦਾ ਹਾਜਮੁੱਲਾ, ਇੱਕ ਰੁਪਏ ਦਾ ਹਾਜਮੁੱਲਾ ਲੈਣਾ, ਉਹ ਚ ਸੋਲਾਂ ਗੋਲੀਆਂ ਹੁੰਦੀਆਂ ਤੀਆਂ।
ਸਾਡੇ ਆ ਸਾਡੇ ਟੌਫੀ ਹੁੰਦੀ ਸੀ ਇੱਕ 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 ਟੌਫੀ ਦੇ ਦੇਣੀ।
ਹਾਂ,
ਬਾਈ ਰੁਪਏ ਦਾ ਪੈਕਟ ਆਉਂਦਾ ਟੌਫੀਆਂ ਦਾ।
ਜੇ ਅਸੀਂ ਚਾਰ ਪੰਜ ਜਣੇ ਹੁੰਦੇ ਤਾਂ ਸਾਰਿਆਂ ਨੇ ਪੰਜ ਪੰਜ ਤਿੰਨ ਤਿੰਨ ਜਿੰਨੀਆਂ ਵੀ ਆਈਆਂ ਆਪਣੀਆਂ ਵੰਡ ਲੈਣੀਆਂ, ਬਈ ਆ ਤੇਰੀਆਂ ਤਿੰਨ ਆ, ਮੇਰੀਆਂ ਤਿੰਨ, ਇੱਕ ਰੁਪਏ ਦੀਆਂ ਆਈਆਂ ਦੇਖ ਲੈ।
ਚਲੋ ਬੰਦ ਕਰੋ, ਮੁੱਦਾ ਬਹੁਤ ਹੋ ਗਿਆ ਬਾਈ। ਬਾਕੀ ਗੱਡੀ ਦੱਸਿਓ, ਫੋਨ ਕਰ ਦਿਓ ਭਾਈ ਜੇ ਜੋ ਕਿ ਚਾਹਵਾਨ ਲੈਣ ਦਾ ਉਹੀ ਫੋਨ ਕਰਿਓ ਬਾਈ ਜੀ ਜਿਹੜਾ ਚਾਹਵਾਨ ਲੈਣ ਦਾ।
ਗੱਡੀ ਦਾ ਦੱਸਿਓ ਭਾਈ। ਹਾਂ, ਨਾ ਨਾ ਠੀਕ ਹੈ, ਜਿਹਨੇ ਲੈਣੀ ਹੈ ਗੱਡੀ
ਹਾਂ, ਬਾਕੀ ਪੈਸੇ ਦਾ ਕੋਈ ਨਹੀਂ, ਅੱਗੇ ਪਿੱਛੇ ਕਰਾ ਲਊ ਮਾੜਾ ਮੋਟਾ।
ਕਰਾ ਲੈ, ਹੋ ਜਾਊਗਾ ਸੌਦਾ, ਹੋ ਜਾਊ ਅੱਗੇ ਪਿੱਛੇ ਹੋ ਕੇ ਮਾੜਾ ਮੋਟਾ।
ਹਾਂ ਹਾਂ, ਬੰਦਾ ਬਸ ਚਾਹਵਾਨ ਹੋਵੇ ਲੈਣ ਦਾ, ਫਿਰ ਹੋ ਜਾਊਗਾ।
ਬਸ ਫੋਨ ਉਹੀ ਕਰਿਓ ਜਿਹਨੇ ਲੈਣੀ ਹੈ।
ਵਾਹ ਜੀ ਵਾਹ, ਧੰਨਵਾਦ।
ਠੀਕ ਨਹੀਂ ਗੱਲ?
ਠੀਕ।